Sri Guru Granth Sahib ਦਾ ਬਾਗ ਦਾ ਨਾਮ ਜਿਹੜਾ ਦਿੱਤਾ ਗਿਆ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਇੱਥੇ ਪਵਿੱਤਰ ਚਰਨ ਪਾਏ ਤੇ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਫਿਰ ਸੱਤਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਕਿ ਵਰਲਡ ਦਾ ਇਹ ਪਹਿਲਾ ਬਾਗ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧਿਤ ਆ।
ਹੂੰ
ਗੁਰੂ ਪਾਤਸ਼ਾਹਾਂ ਨੇ ਜਾਂ ਭਗਤ ਸਾਹਿਬਾਨਾਂ ਨੇ ਅਨੇਕਾਂ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ, ਜਿੱਦਾਂ ਪੇੜਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ, ਪਸ਼ੂਆਂ ਦੀਆਂ, ਪੰਛੀਆਂ ਦੀਆਂ ਉਦਾਹਰਨਾਂ ਦੇ ਕੇ ਮਨੁੱਖ ਨੂੰ ਸਮਝਾਉਣਾ ਕੀਤਾ ਜੀ।
ਹੂੰ ਹੂੰ
ਕੋਕਿਲ ਹੋਵਾਂ ਅੰਬ ਬਸਾਂ ਸਹਿਜ ਸ਼ਬਦ ਵਿਚਾਰ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਜੀ।
ਬਾਟਕ ਬੀਜ ਮੈਂ ਰਵ ਰਹਿਓ ਜਾਂ ਕੋ ਤੀਨ ਲੋਕ ਵਿਸਥਾਰ।
ਜੀ। ਹੂੰ
ਜੇ ਆਪਾਂ ਪੇੜ ਪੌਦੇ ਨੂੰ ਲਗਾਉਂਦੇ ਹਾਂ ਤਾਂ ਉਹਦੀ ਦੇਖਭਾਲ ਜ਼ਰੂਰੀ ਹੈ।
ਪ੍ਰੋਗਰਾਮ ਚੜ੍ਹਦੀ ਕਲਾ ਟਾਕਸ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚਿਆ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ, ਜੋ ਕਿ ਜ਼ਿਲ੍ਹਾ ਮੋਗਾ ਵਿਖੇ ਸਥਿਤ ਹੈ। ਦੱਸਿਆ ਜਾ ਰਿਹਾ ਕਿ ਇਤਿਹਾਸ ਦੇ ਮੁਤਾਬਿਕ ਕਿ ਇੱਥੇ ਇਸ ਜਗ੍ਹਾ ਦੇ ਉੱਪਰ ਜਿਹੜੇ ਨੇ ਚਾਰ ਗੁਰੂ ਸਾਹਿਬਾਨਾਂ ਦੇ ਜਿਹੜੇ ਨੇ ਚਰਨ ਪਏ ਨੇ, ਯਾਨੀ ਕਿ ਚਰਨ ਛੋਹ ਪ੍ਰਾਪਤ ਅਸਥਾਨ ਹੈ। ਜੇਕਰ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਉੱਪਰ ਜਿਹੜੀ ਹੈ ਇੱਕ ਬਾਗ ਬਣਿਆ ਹੋਇਆ, ਜਿੱਥੇ ਕਿ ਤਕਰੀਬਨ ਛੇ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਬੂਟੇ ਲੱਗੇ ਹੋਏ ਨੇ। ਕਿਹੜੇ-ਕਿਹੜੇ ਬੂਟੇ ਲੱਗੇ ਹੋਏ ਨੇ, ਕੀ ਇਤਿਹਾਸ ਹੈ, ਇਹ ਅਸੀਂ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਤੋਂ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਆਓ ਮਿਲਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਉਸ ਬਾਗ ਦੇ ਦ੍ਰਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੁਰੂਸਰ ਸਾਹਿਬ ਦਾ ਇਤਿਹਾਸ ਕੀ ਹੈ, ਇੱਥੇ ਕਿਹੜੇ ਗੁਰੂ ਸਾਹਿਬ ਆਏ ਸੀ, ਉਹਨਾਂ ਦਾ ਜਿਹੜਾ ਜ਼ਿਕਰ ਉਹ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ patto ਹੀਰਾ ਸਿੰਘ, ਜਿੱਥੇ ਕਿ ਚਾਰ ਗੁਰੂ ਸਾਹਿਬਾਨਾਂ ਨੇ ਆਪਣੇ ਪਵਿੱਤਰ ਚਰਨ ਪਾ ਕੇ ਇਸ ਧਰਤੀ ਨੂੰ ਭਾਗਾਂ ਵਾਲਾ ਬਣਾਇਆ।
ਜੀ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਇੱਥੇ ਪਵਿੱਤਰ ਚਰਨ ਪਾਏ ਤੇ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਫਿਰ ਸੱਤਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਚਾਰ ਗੁਰੂ ਸਾਹਿਬਾਨਾਂ ਦੀ ਪਵਿੱਤਰ ਧਰਤੀ ਆ, ਜਿੱਥੇ ਕਿ ਪਿੰਡ ਦੀਆਂ ਸੰਗਤਾਂ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇੱਥੋਂ ਦੀ ਇੱਕ ਲੋਕਲ ਕਮੇਟੀ ਬਣਾਈ ਗਈ, Sri Guru Granth Sahib Bagh welfare committee, ਜਿਹਦੇ ਦੇਖ ਹੇਠ ਤਾਂ ਸਾਰਾ ਸੰਭਾਲ ਚੱਲ ਰਹੀ ਹੈ ਜੀ।
ਜੀ। ਹੂੰ
ਤੇ ਸਾਰਾ ਬਾਗ ਬਣਾਇਆ ਗਿਆ ਹੈ, ਹੁਣ ਤਾਈਂ ਸੇਵਾ ਚੱਲ ਰਹੀ ਹੈ। ਈਕੋ ਸਿੱਖ ਸੰਸਥਾ ਵੀ ਨਾਲ ਮਦਦ ਕਰਦੀ ਆ ਤੇ ਬਾਗ ਤਕਰੀਬਨ ਪੰਜ ਏਕੜ ਦੇ ਵਿੱਚ ਲੱਗਿਆ ਹੋਇਆ ਹੈ, ਜਿਹਦੇ ਵਿੱਚ ਅਠਵੰਜਾ ਕਿਸਮਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਆਉਂਦਾ, ਝਾੜ ਬੂਟੇ ਫਸਲਾਂ ਜਿੰਨੀਆਂ ਵੀ ਸਾਰੇ ਇੱਥੇ ਲੱਗੇ ਹੋਏ ਆ ਤੇ ਕੁਛ ਕੁ ਨੂੰ ਲਾਉਣ ਦਾ ਯਤਨ ਕਰ ਰਹੇ ਆ ਅਸੀਂ।
ਹੂੰ ਹੂੰ ਜੀ।
ਜਿਵੇਂ ਕੁਛ ਅਲੱਗ ਸਟੇਟਾਂ ਦੇ ਬੂਟੇ ਹੁੰਦੇ ਆ, ਉਹਨਾਂ ਨੂੰ ਜਿਵੇਂ ਇੱਥੋਂ ਦੇ ਮੌਸਮ ਦੇ ਹਿਸਾਬ ਨਾਲ ਮੇਨਟੇਨ ਕਰਨਾ ਥੋੜ੍ਹਾ ਔਖਾ ਹੁੰਦਾ, ਉਵੇਂ ਉਵੇਂ ਕੋਸ਼ਿਸ਼ ਸਾਡੀ ਚੱਲ ਰਹੀ ਆ। ਤੇ ਇੱਥੇ ਬਹੁਤ ਸਾਰੀਆਂ ਦੂਰੋਂ ਦੂਰੋਂ ਸਟੇਟਾਂ ਤੋਂ ਸੰਗਤਾਂ ਗੁਰੂ ਗ੍ਰੰਥ sahib bagh, ਕਿਉਂਕਿ ਵਰਲਡ ਦਾ ਇਹ ਪਹਿਲਾ ਬਾਗ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧਿਤ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਵਧੀਆ ਗੱਲ ਆ ਵੀ ਸਿੱਖਿਆ ਦੇ ਯੋਗ ਹੋਵੇਗਾ ਵੀ ਸਾਨੂੰ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਗੁਰਬਾਣੀ ਦੇ ਰਾਹੀਂ ਬਹੁਤ ਸਾਰਾ ਉਪਦੇਸ਼ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ।
ਹੂੰ ਹੂੰ ਦਿਮਾਗ ਦੇ ਵਿੱਚ ਕਿਵੇਂ ਆਇਆ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸੰਸਥਾਵਾਂ ਨੇ ਜਿਹੜੀਆਂ ਆਪਣੇ ਆਪਣੇ ਪੱਧਰ 'ਤੇ ਕੰਮ ਕਰ ਰਹੀਆਂ ਨੇ, ਤੁਹਾਡੇ ਵੱਲੋਂ ਜਿਹੜੀ ਨਿਵੇਕਲੀ ਪਹਿਲ ਕੀਤੀ ਗਈ ਹੈ, ਉਸ ਬਾਗ ਨੂੰ ਜਿਹੜਾ Sri Guru Granth ਸਾਹਿਬ ਦਾ ਬਾਗ ਦਾ ਨਾਮ ਜਿਹੜਾ ਦਿੱਤਾ ਗਿਆ, ਇਹ ਕਿਵੇਂ ਦਿਮਾਗ ਦੇ ਵਿੱਚ ਆਇਆ ਵੀ ਹਾਂ ਇਹ ਨਾਮ ਜਿਹੜਾ ਚੂਜ਼ ਕਰਨਾ?
ਪਹਿਲਾਂ ਜੀ ਇਹ ਸਾਰੀ ਜਗ੍ਹਾ ਜਿਹੜੀ ਆਪਾਂ ਦੇਖਦੇ ਹਾਂ ਸਾਰੀ ਸ਼ਮਸ਼ਾਨ ਘਾਟ ਸੀ, ਵੀਰਾਨ ਜਗ੍ਹਾ ਪਈ ਸੀ, ਕੁਛ ਕੁ ਹਿੱਸਾ ਛੱਪੜ ਸੀਗਾ ਖਾਲੀ ਪਾਣੀ ਦੇ ਨਾਲ ਭਰਿਆ, ਗੰਦਾ ਪਾਣੀ ਆਉਂਦਾ ਸੀ ਵਿੱਚ।
ਹੂੰ
ਫਿਰ ਸੰਗਤਾਂ ਦੇ ਸਾਰੇ ਨਗਰ ਦੇ ਸਹਿਯੋਗ ਨਾਲ ਹੀ, ਆਪਾਂ ਕਿਸੇ ਇੱਕ ਬੰਦੇ ਨੂੰ ਨਹੀਂ ਕਹਿ ਸਕਦੇ, ਸਾਰੇ ਨਗਰ ਨੇ ਹੀ ਦਿਮਾਗ ਨਾਲ ਸੋਚਿਆ ਵੀ ਗੁਰੂ ਘਰ ਦੇ ਨੇੜੇ ਇਤਿਹਾਸਕ ਗੁਰੂ ਘਰ ਆ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਕਿਉਂ ਨਾ ਆਪਾਂ ਇੱਕ ਵੱਖਰੀ ਚੀਜ਼ ਬਣਾਈਏ ਜਿਹਦੇ ਨਾਲ ਗੁਰਦੁਆਰਾ ਸਾਹਿਬ ਦੀ ਵੀ ਸੋਭਾ ਹੋਊਗੀ ਤੇ ਸਾਡੇ ਜਿਹੜਾ ਪਿੰਡ ਦਾ ਨਾਂ ਵੀ ਜਿਹੜਾ ਬਹੁਤ ਸਾਰੀ ਦੁਨੀਆ ਦੇ ਵਿੱਚ ਵੀ ਪ੍ਰਚਾਰ ਹੋਵੇ, ਪਤਾ ਲੱਗੇ ਵੀ ਫਲਾਨੇ ਥਾਂ guru granth sahib bagh ਬਣਿਆ ਹੋਇਆ ਏ।
ਹੂੰ
ਤਾਂ ਕਰਕੇ ਸਾਰਿਆਂ ਦਾ ਹੀ ਸਹਿਯੋਗ ਹੈ ਜੀ ਇਹਦੇ ਵਿੱਚ।
ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਜਦੋਂ ਵੀ ਕੋਈ ਵੀ ਸਿੱਖ ਜਾਂ ਕੋਈ ਗੈਰ ਸਿੱਖ ਹੈ ਤਾਂ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਦਰਸ਼ਨ ਕਰਦਾ ਤਾਂ ਉੱਥੇ ਜਿਹੜਾ ਗੁਰਬਾਣੀ ਸਰਵਣ ਕਰਦਾ ਤਾਂ ਉੱਥੇ ਜ਼ਿਕਰ ਹੁੰਦਾ ਵੀ ਆਹ ਬੂਟਿਆਂ ਦੀ ਗੱਲ ਕੀਤੀ ਜਾਂਦੀ, ਆਹ ਬੂਟਿਆਂ ਦੀ ਗੱਲ ਕੀਤੀ ਹੈ, ਕਿ ਉਹ ਸਾਰੇ ਜਿਹੜੇ ਬੂਟੇ ਨੇ ਉਹ ਇਸ ਜਗ੍ਹਾ 'ਤੇ ਮੌਜੂਦ ਨੇ?
ਸਾਰਿਆਂ ਦੀ ਗੱਲ ਕਰੀਏ ਹੁਣ ਅਠਵੰਜਾ ਕਿਸਮਾਂ ਜੀ, ਕੁਛ ਕਿਸਮਾਂ ਲੱਗੀਆਂ ਹੋਈਆਂ ਨੇ, ਕੁਛ ਕੁ ਹਜੇ ਚੱਲ ਰਹੀ ਆ ਸੇਵਾ ਜੀ, ਉਹਨਾਂ ਲਾਉਣ ਨੂੰ ਯਤਨ ਕਰ ਰਹੇ ਆ ਹੌਲੀ ਹੌਲੀ।
ਹਾਂ। ਹੂੰ
ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਮੌਸਮ ਦੇ ਹਿਸਾਬ ਨਾਲ ਵੀ ਹੌਲੀ ਹੌਲੀ ਉਹਨਾਂ ਨੂੰ ਮੇਨਟੇਨ ਕਰਨਾ ਔਖਾ ਏ, ਜਿਵੇਂ ਹਿੰਗ ਹੋ ਗਈ, ਚੰਦਨ ਹੋ ਗਿਆ, ਹੋਰ ਕਈ ਕਿਸਮਾਂ ਜਿਹੜੀਆਂ ਉਹ ਹੌਲੀ ਹੌਲੀ ਲਾ ਰਹੇ ਆ ਅਸੀਂ।
ਹੂੰ
ਹਿੰਗ ਤਾਂ ਲੱਗੀ ਹੋਈ ਆ, ਪਰ ਚੰਦਨ ਨੂੰ ਅਸੀਂ ਇੱਕ ਦੋ ਵਾਰੀ ਲਾਇਆ, ਥੋੜ੍ਹਾ ਮੌਸਮ ਕਰਕੇ ਖਰਾਬੀ ਹੋ ਜਾਂਦੀ, ਤਾਂ ਕਰਕੇ ਜੀ ਅਸੀਂ ਯਤਨ ਕਰ ਰਹੇ ਹਾਂ ਵੀ ਸਾਰੀਆਂ ਕਿਸਮਾਂ ਹੀ ਲਾਈਆਂ ਜਾਣ।
ਸਿੰਘ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਇਸ ਬਾਗ ਦੀ, ਇਸ ਬਾਗ ਦੇ ਵਿੱਚ ਤਕਰੀਬਨ ਦੱਸਿਆ ਜਾ ਰਿਹਾ ਕਿ ਛੇ ਹਜ਼ਾਰ ਦੇ ਕਰੀਬ ਜਿਹੜੇ ਬੂਟੇ ਨੇ, ਉਸ ਨੂੰ ਮੇਨਟੇਨ ਕਰਨ ਦੇ ਲਈ ਜਿਹੜਾ ਤੁਹਾਨੂੰ ਵੀ ਬਹੁਤ ਜਿਹੜਾ ਮਿਹਨਤ ਕਰਨੀ ਪੈਂਦੀ ਹੈ, ਵੀ ਕਿੰਨੇ ਕੁ ਜਿਹੜਾ ਸੇਵਾਦਾਰ ਉਹ ਰੱਖੇ ਹੋਏ ਨੇ, ਕਿਸ ਤਰ੍ਹਾਂ ਜਿਹੜਾ ਸੇਵਾਦਾਰ ਸੇਵਾ ਕਰਦੇ ਨੇ, ਕਿਉਂਕਿ ਛੇ ਹਜ਼ਾਰ ਦੀ ਗੱਲ ਕੀਤੀ ਜਾਵੇ ਤਾਂ ਬੂਟਾ ਵੀ ਜਿਹੜਾ ਆਪਣੀ ਆਪਣੀ ਵੱਖਰੀ ਵੱਖਰੀ ਕਿਸਮ ਦਾ ਬੂਟਾ ਹੈ, ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਅਲੱਗ ਬੂਟਾ ਹੁੰਦਾ, ਗਰਮੀਆਂ ਦੇ ਵਿੱਚ ਅਲੱਗ ਹੁੰਦਾ, ਕਿੰਨੇ ਕੁ ਜਿਹੜਾ ਸੇਵਾਦਾਰ ਉਹ ਮੌਜੂਦ ਨੇ ਜਿਹੜੀ ਸੇਵਾ ਕਰਦੇ ਨੇ?
ਹਾਂਜੀ, guru granth sahib bagh ਦੇ ਵਿੱਚ ਜਿਵੇਂ ਈਕੋ ਸਿੱਖ ਸੰਸਥਾ ਦੇ ਦੋ ਆਪਣੇ ਹੈਗੇ ਵੀਰ ਸੇਵਾ ਕਰਨ ਦੇ ਲਈ, ਤੇ ਬਾਕੀ ਸਾਡੇ ਹੋਰ ਪਿੰਡ ਦੇ ਸੂਝਵਾਨ ਨੌਜਵਾਨ ਸਾਰੇ ਵੀ ਆਉਂਦੇ ਸੇਵਾ ਕਰਨ ਦੇ ਲਈ।
ਜੀ
ਸਾਰੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਰੇ ਇੱਥੇ ਨਾਲ ਮਦਦ ਕਰਦੇ ਆ ਇਹਦੀ ਦੇਖ ਰੇਖ ਕਰਨ ਦੇ ਲਈ ਜੀ।
ਜੀ ਬਿਲਕੁਲ। ਸੋ ਬਿਲਕੁਲ ਜਿਸ ਤਰ੍ਹਾਂ ਸਿੰਘ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ, ਗੁਰਦੁਆਰਾ ਗੁਰੂਸਰ ਦੀ ਗੱਲ ਕੀਤੀ ਜਾਵੇ ਜੀ, ਇੱਥੇ ਦੇ ਮੁੱਖ ਸੇਵਾਦਾਰ ਨੇ ਗ੍ਰੰਥੀ ਸਿੰਘ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਜਿਹੜਾ ਬੂਟਿਆਂ ਬਾਰੇ ਵੀ ਸਾਂਝੀ ਕੀਤੀ ਹੈ। ਅਸੀਂ ਤੁਹਾਨੂੰ ਹੁਣ ਜਿਹੜੇ ਇੱਥੇ ਇੱਕੋ ਸੰਸਥਾ ਦੇ ਜਿਹੜੇ ਨੁਮਾਇੰਦੇ ਨੇ, ਜਿਹੜਾ ਸੇਵਾਦਾਰ ਨੇ, ਉਹ ਲਗਾਤਾਰ ਜਿਹੜੀ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਨਾਲ ਜਾ ਕੇ ਅਸੀਂ ਬੂਟਿਆਂ ਦੇ ਪ੍ਰਤੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ, ਕਿਉਂਕਿ ਕਿਹੜਾ ਕਿਸਮ ਦਾ ਬੂਟਾ ਹੈ ਤੇ ਕਿਹੜੇ ਸਮੇਂ ਲੱਗਦਾ ਹੈ ਤੇ ਕੀ ਜਿਹੜਾ ਉਹ ਫਲ ਦਿੰਦਾ, ਉਹਦੀ ਵੀ ਜਿਹੜੀ ਜਾਣਕਾਰੀ ਹੈ ਅਸੀਂ ਤੁਹਾਨੂੰ ਸਾਂਝੀ ਕਰਦੇ ਹਾਂ। ਸੋ ਬਿਲਕੁਲ ਇੱਕੋ ਸੰਸਥਾ ਦੇ ਜਿਹੜੇ ਸੇਵਾਦਾਰ ਨੇ ਉਹ ਵੀ ਇੱਥੇ ਮੌਜੂਦ ਨੇ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਹੈ ਇਸ ਬਾਗ ਦੀ ਜਿਹੜੀ ਹੈ Sri Guru Granth ਸਾਹਿਬ ਜੀ ਦਾ ਬਾਗ ਹੈ ਉਸ ਦੀ ਸੇਵਾ ਜਿਹੜੀ ਹੈ ਲਗਾਤਾਰ ਕਰ ਰਹੇ ਨੇ। ਅਸੀਂ ਉਹਨਾਂ ਤੋਂ ਜਿਹੜੀ ਇਹ ਜਾਣਕਾਰੀ ਲਵਾਂਗੇ ਕਿ ਜਿਹੜੇ ਇੱਥੇ ਬੂਟੇ ਲੱਗੇ ਹੋਏ ਨੇ ਉਹ ਕਿਹੜੀ ਕਿਸਮ ਦੇ ਬੂਟੇ ਨੇ ਤੇ ਕਿਹੜੇ ਸਮੇਂ ਲਗਾਏ ਜਾਂਦੇ ਨੇ ਤੇ ਇਹਨਾਂ ਦਾ ਜਿਹੜੀ ਮਹੱਤਤਾ ਕੀ ਹੁੰਦੀ ਹੈ ਤੇ ਇਸ ਨੂੰ ਜਿਹੜਾ ਮੇਨਟੇਨ ਕਰਨ ਦਾ ਤਰੀਕਾ ਕੀ ਹੁੰਦਾ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਇਸ ਬੂਟੇ ਦੀ ਜਾਣਕਾਰੀ ਦੱਸੋ, ਜਿਹੜਾ ਪਿੱਪਲ ਇਹ ਕਿਹੜਾ ਪੇੜ ਹੈ ਤੇ ਇਸ ਨੂੰ ਕਿਵੇਂ ਮੇਨਟੇਨ ਕੀਤਾ ਜਾ ਸਕਦਾ ਹੈ?
ਜੀ ਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਾਂਗੇ ਜੀ Chardikla Time TV ਤੇ ਸਾਡੇ ਵੀਰ ਜੋ guru granth sahib bagh ਵਿੱਚ ਪਹੁੰਚੇ ਨੇ, ਇਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ, ਧੰਨਵਾਦ ਹੈ ਜੀ।
Thank ਧੰਨਵਾਦ।
ਤੇ ਸੋ ਆਪਾਂ ਜ਼ਿਕਰ ਕਰਦੇ ਹਾਂ ਜੀ ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹਾਂ ਨੇ ਜਾਂ ਭਗਤ ਸਾਹਿਬਾਨਾਂ ਨੇ ਅਨੇਕਾਂ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ, ਵੱਖੋ ਵੱਖਰੀਆਂ ਉਦਾਹਰਨਾਂ ਦੇ ਕੇ, ਜਿੱਦਾਂ ਪੇੜਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ, ਪਸ਼ੂਆਂ ਦੀਆਂ, ਪੰਛੀਆਂ ਦੀਆਂ ਉਦਾਹਰਨਾਂ ਦੇ ਕੇ ਮਨੁੱਖ ਨੂੰ ਸਮਝਾਉਣਾ ਕੀਤਾ ਜੀ ਪਾਤਸ਼ਾਹ ਨੇ।
ਹੂੰ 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 ਹੂੰ
ਸੋ ਉਸੇ ਕਨਸੈਪਟ ਦੇ ਮੁਤਾਬਕ ਜਿੱਥੇ ਜ਼ਿਕਰ ਆਇਆ ਜੀ ਪੇੜ ਪੌਦਿਆਂ ਦਾ, ਉਹ ਪੇੜ ਪੌਦੇ ਇੱਥੇ ਪਹਿਲ ਦੇ ਆਧਾਰ ਤੇ ਲਗਾਏ ਗਏ ਨੇ।
ਹੂੰ ਬਿਲਕੁਲ।
ਤੇ ਸੋ ਜੇ ਆਪਾਂ ਜ਼ਿਕਰ ਕਰੀਏ ਇਹਦੀ ਪਿੱਪਲ ਦਾ, ਜਿੱਦਾਂ ਅਸੀਂ ਸਾਖਸ਼ਾਤ ਰੂਪ ਦੇ ਵਿੱਚ ਅੱਗੇ ਪਿੱਪਲ ਦੇ ਦਰਸ਼ਨ ਕਰ ਰਹੇ ਹਾਂ ਜੀ।
ਹੂੰ ਪਿੱਪਲ ਬਿਲਕੁਲ
ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਆ ਜੀ, ਸੰਗਤ ਸੰਤ ਸੰਗ ਲਗ ਉੱਚੇ ਜਿਉ ਪੀਪ ਪਲਾਸ ਖਾਇ ਲੀਜੈ।
ਜੀ
ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਸੰਗਤ, ਮਹਾਂਪੁਰਸ਼ਾਂ ਦੀ ਸੰਗਤ ਕਰਨ ਦੇ ਨਾਲ ਸਾਡਾ ਜੀਵਨ ਉੱਚਾ ਹੋ ਜਾਂਦਾ, ਉਹਦੀ ਕੀਮਤ ਪੈ ਜਾਂਦੀ ਆ।
ਹੁੰਦਾ ਬਿਲਕੁਲ।
ਕੈਸ ਤੱਕਾਂ ਪਾਤਸ਼ਾਹ ਕਹਿੰਦੇ ਜਿਉਂ ਪੀਪ ਪਲਾਸ ਖਾਇ ਲੀਜੈ।
ਹੂੰ
ਪਾਤਸ਼ਾਹ ਕਹਿੰਦੇ ਇੱਕ ਪਲਾਸ ਦਾ ਰੁੱਖ ਆਪਾਂ ਨੂੰ ਮਿਲੇਗਾ ਜੀ, ਉਹਨੂੰ ਢੱਕ ਵੀ ਕਿਹਾ ਜਾਂਦਾ, ਉਹ ਆਪਾਂ ਅੱਗੇ ਦੇਖਾਂਗੇ।
ਜੀ
ਪਾਤਸ਼ਾਹ ਕਹਿੰਦੇ ਉਹਦੀ ਜਿਹੜੀ ਲੱਕੜੀ ਹੁੰਦੀ ਹੈ ਨਾ, ਕੱਚੀ ਹੁੰਦੀ ਹੈ ਜੀ।
ਜੀ
ਉਹ ਕਹਿੰਦੇ ਜੇ ਪਿੱਪਲ ਦੀ ਸੰਗਤ ਕਰੂਗਾ, ਇਸ ਰੁੱਖ ਦੇ ਕੋਲੇ ਲੱਗਿਆ ਹੋਊਗਾ, ਤਾਂ ਉਹਦੀ ਲੱਕੜੀ ਦੀ ਕੀਮਤ ਪੈ ਜਾਊਗੀ।
ਹੂੰ
ਜਿੱਦਾਂ ਪੰਜਾਬੀ ਦੀ ਕਹਾਵਤ ਹੈ ਜੀ, ਲੱਕੜ ਦੇ ਨਾਲ ਲੋਹਾ ਤਰ ਜਾਂਦਾ।
ਹੂੰ
ਸੋ ਉਸੇ ਉਦਾਹਰਨ ਦੇ ਮੁਤਾਬਕ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਜੀ।
ਜਾਣੀ ਕਿ ਪਿੱਪਲ ਦੀ ਜਿਹੜੀ ਮਹੱਤਤਾ ਉਹ ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਤਾਂ ਉਸ ਮੁਤਾਬਿਕ ਜਿਹੜਾ ਪਿੱਪਲ ਹੈ ਉਹ ਇੱਥੇ ਲਗਾਇਆ ਹੋਇਆ
ਹਾਂਜੀ, ਦਰਜ ਹੈ ਜੀ। ਜੀ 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 ਇੱਕ ਸੰਗਤ ਦੀ ਪਾਤਸ਼ਾਹ ਨੇ ਉਦਾਹਰਨ ਦਿੱਤੀ ਹੈ ਵੀ ਜੇ ਕੱਚੀ ਲੱਕੜੀ ਵਾਲਾ ਰੁੱਖ ਇਹਦੀ ਸੰਗਤ ਕਰੂ ਉਹ ਤਰਜੂ, ਜਿਹੜਾ ਸਾਡਾ ਮਨੁੱਖ ਆ, ਇਹ ਮਹਾਂਪੁਰਸ਼ਾਂ ਦੀ, ਪੁੱਜੇ ਹੋਏ ਮਹਾਂਪੁਰਸ਼ਾਂ ਦੀ ਸੰਗਤ ਕਰੂ ਤਾਂ ਸਾਡਾ ਗੁਰੂ ਨਾਲ ਮਿਲਾਪ ਕਰਵਾ ਦਿੰਦੇ ਆ ਜੀ, ਤੇ ਇਹਦੀ ਕੀਮਤ ਪੈ ਜਾਂਦੀ ਹੈ।
ਜੀ। ਬਿਲਕੁਲ ਸੋ ਬਿਲਕੁਲ ਬਿਲਕੁਲ ਸੋ ਬਿਲਕੁਲ ਅਸੀਂ ਜਿਹੜਾ ਉਸ ਤੋਂ ਬਾਅਦ ਅਗਲੇ ਜਿਹੜਾ ਰੁੱਖ ਦੀ ਗੱਲ ਕਰਾਂਗੇ, ਅੱਗੇ ਦਰਖਤ ਦੀ ਗੱਲ ਕਰਾਂਗੇ। ਆ ਇਸ ਦੀ ਗੱਲ ਕੀਤੀ ਜਾਵੇ ਤਾਂ ਇਸ ਬਾਂਸ ਜਿਸ ਨੂੰ ਕਿਹਾ ਜਾਂਦਾ ਹੈ, ਇਸ ਦੀ ਕੀ ਮਹੱਤਤਾ ਕੀ ਹੈ?
ਹਾਂਜੀ ਜੀ ਜੀ ਹਾਂਜੀ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਜੀ।
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੇਰਾਂ ਸੌ ਪੈਂਹਠ ਅੰਗ ਤੇ ਅੰਕਿਤ ਹੈ ਜੀ। ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ।
ਹੂੰ।
ਸੋ ਭਗਤ ਜੀ ਇਹ ਸਮਝਾਉਣਾ ਕਰਦੇ ਨੇ, ਜਿੱਦਾਂ ਇਹ ਬਾਂਸ ਦਾ ਰੁੱਖ ਹੁੰਦਾ ਜੀ, ਇਹਦੇ ਵਿੱਚ ਚੰਦਨ ਦੀ ਜਿਹੜੀ ਸੁਗੰਧੀ ਆ ਉਹ ਨਹੀਂ ਆਉਂਦੀ ਗੀ, ਕਿਉਂਕਿ ਦੂਸਰੀ ਬਨਸਪਤੀ ਨਾਲੋਂ ਥੋੜ੍ਹਾ ਉੱਚਾ ਹੁੰਦਾ ਹੈ।
ਹੂੰ
ਕਹਿ ਲਓ ਵੀ ਇੱਕ ਘਮੰਡ ਰੂਪ ਦੇ ਵਿੱਚ ਜਿੰਨੇ ਛੋਟੇ ਛੋਟੇ ਪੇੜ ਪੌਦੇ ਹੁੰਦੇ ਚੰਦਨ ਦੇ ਨੇੜੇ, ਉਹਦੇ ਵਿੱਚ ਇੱਕ ਸੁਗੰਧੀ ਆਉਣ ਲੱਗ ਜਾਂਦੀ ਹੈ।
ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਵੀ ਅਸੀਂ ਇੱਕ ਬਾਂਸ ਰੂਪ ਨਾ ਬਣ ਜਾਈਏ, ਅਸੀਂ ਗੁਰੂ ਕੋਲੇ ਵੀ ਜਾਈਏ, ਗੁਰੂ ਨੂੰ ਮੱਥਾ ਵੀ ਟੇਕੀਏ ਤੇ ਗੁਰੂ ਦੀ ਗੱਲ ਮੰਨਣ ਤੋਂ, ਗੁਰੂ ਦੇ ਜਿਹੜਾ ਗਿਆਨ ਲੈਣ ਤੋਂ ਅਸੀਂ ਕਿਤੇ ਵਾਂਝੇ ਨਾ ਰਹਿ ਜਾਈਏ ਇੱਕ ਬਾਂਸ ਵਾਂਗੂ, ਕਿਉਂਕਿ ਅੰਦਰੋਂ ਖਾਲੀ ਹੁੰਦਾ, ਇਹਦੇ ਵਿੱਚ ਪੋਲ ਹੁੰਦੀ ਹੈ ਜੀ, ਇਹਦੇ ਵਿੱਚ ਅੰਦਰ ਦੀ ਸੁਗੰਧੀ ਨਹੀਂ ਆਉਂਦੀ ਜੀ।
ਹੂੰ ਬਿਲਕੁਲ। ਜਾਣੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਭਗਤ ਕਬੀਰ ਜੀ ਦੀ ਜਿਹੜੀ ਇਹ ਗੁਰਬਾਣੀ ਆ, ਉਹਦੇ ਵਿੱਚ ਇਹ ਇਸ ਜਿਹੜਾ ਬੂਟਾ ਜਾਂ ਦਰਖਤ ਆ ਉਹਦਾ ਜਿਹੜਾ ਵਰਣਨ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤਾ ਹੋਇਆ।
ਹਾਂਜੀ ਜੀ ਜੀ ਜੀ
ਸੋ ਬਿਲਕੁਲ ਜਿਸ ਤਰ੍ਹਾਂ ਅਸੀਂ ਵਾਰੀ-ਵਾਰੀ ਤੁਹਾਨੂੰ ਜਿਹੜਾ ਦਰਖਤਾਂ ਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਵਾ ਰਹੇ ਹਾਂ।
ਬਿਲਕੁਲ ਜੀ, ਬਿਲਕੁਲ ਜੀ।
ਸੋ ਅਗਲੇ ਜੇਕਰ ਪੇੜ ਦੀ ਗੱਲ ਕੀਤੀ ਜਾਵੇ ਤਾਂ ਕਿਹੜਾ ਪੇੜ ਹੈ ਉਹਦੀ ਵੀ ਤੁਹਾਨੂੰ ਬੋਹੜ ਕਹਿੰਦੇ। ਬੋਹੜ ਜਿਹੜਾ ਦਰਖਤ ਹੁੰਦਾ ਉਹ ਸਭ ਤੋਂ ਜਿਹੜਾ ਵੱਖਰੇ ਢੰਗ ਦਾ ਹੁੰਦਾ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਨੇ ਬੋਹੜ ਦੀ ਛਾਂ ਦੇ ਹੇਠਾਂ ਬੈਠ ਕੇ ਜਿਹੜਾ ਆਨੰਦ ਮਾਣਦੇ ਨੇ। ਤੋ ਇਸ ਬੋਹੜ ਦੀ ਜਿਹੜੀ ਕੀ ਮਹੱਤਤਾ ਹੈ ਤੇ ਕੀ ਕਹਿਣਾ ਚਾਹੁੰਦੇ, ਕਿਹੜੇ ਗੁਰੂ ਸਾਹਿਬਾਨ ਦੇ ਜਿਹੜਾ ਗੁਰਬਾਣੀ ਦੇ ਵਿੱਚ ਦਰਜ ਹੈ ਇਹ?
ਹਾਂਜੀ, ਇਹ ਵੀ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਟਕ ਬੀਜ ਮੈਂ ਰਵ ਰਹਿਓ ਜਾਂ ਕੋ ਤੀਨ ਲੋਕ ਵਿਸਥਾਰ।
ਜੀ।
ਇਹ ਭਗਤ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਜਿੱਦਾਂ ਬਟਕ ਇੱਕ ਬੋਹੜ ਨੂੰ ਕਿਹਾ ਗਿਆ ਜੀ, ਕਹਿੰਦੇ ਇੱਕ ਬੋਹੜ ਦਾ ਬੀਜ, ਉਹਦੇ ਵਿੱਚ ਬੋਹੜ ਰਮਿਆ ਹੁੰਦਾ ਜੀ।
ਹੂੰ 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 ਹੂੰ
ਵੇਖੋ ਬੀਜ ਕਿੰਨਾ ਛੋਟਾ ਹੁੰਦਾ। ਤੇ ਭਗਤ ਜੀ ਕਹਿੰਦੇ ਬਟਕ ਬੀਜ ਮੈਂ ਰਵ ਰਹਿਓ, ਕਹਿੰਦੇ ਇੱਕ ਬੋਹੜ ਦਾ ਰੁੱਖ ਕਾਹਦੇ ਵਿੱਚ ਰਮਿਆ ਹੁੰਦਾ?
ਜੀ।
ਛੋਟੇ ਜਿਹੇ ਬੀਜ ਵਿੱਚ।
ਹੂੰ
ਇਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਜਿਹੜੀ ਜਾਂ ਕੋ ਤੀਨ ਲੋਕ ਵਿਸਥਾਰ, ਕਹਿੰਦੇ ਜਿਹਨੇ ਤਿੰਨਾਂ ਲੋਕਾਂ ਦਾ ਵਿਸਥਾਰ ਕੀਤਾ ਵਾਹਿਗੁਰੂ ਪਰਮਾਤਮਾ ਨੇ ਪੂਰੀ ਦੁਨੀਆ ਕਾਇਨਾਤ ਸਾਜੀ ਆ, ਦੁਨੀਆ ਸਾਜੀ ਆ।
ਹੂੰ
ਪਾਤਸ਼ਾਹ ਕਹਿੰਦੇ, ਭਗਤ ਜੀ ਕਹਿੰਦੇ ਉਹ ਕਿੱਥੇ ਰਮਿਆ ਹੋਇਆ ਪਰਮਾਤਮਾ?
ਹੂੰ
ਕਹਿੰਦੇ ਉਹ ਇਹਦੇ ਵਿੱਚ ਹੀ ਰਮਿਆ ਹੋਇਆ, ਮਨੁੱਖ ਬਾਹਰ ਭਾਲਦਾ ਫਿਰਦਾ, ਬਟ ਉਹਦੇ ਅੰਦਰ ਹੀ ਰਮਿਆ ਹੋਇਆ ਪਰਮਾਤਮਾ। ਹਾਂਜੀ ਹਾਂਜੀ ਜੀ ਜੀ
ਬਿਲਕੁਲ ਬਿਲਕੁਲ। ਇੱਕੋ ਸੰਸਥਾ ਦੀ ਗੱਲ ਕੀਤੀ ਜਾਵੇ, ਕਹਿੰਦੇ ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਹ ਸੇਵਾ ਸ਼ੁਰੂ ਕੀਤੀ ਸੀ ਤਾਂ ਕਿਵੇਂ ਮਨ ਦੇ ਵਿੱਚ ਕਿਵੇਂ ਆਇਆ, ਉਸ ਸਮੇਂ ਇਹ ਹਾਲਾਤ ਕੀ ਸੀ ਤੇ ਕਿੰਨੇ ਕੁ ਜਿਹੜਾ ਜਾਣਿਆਂ ਨੇ ਜਿਹੜੀ ਸੇਵਾ ਸ਼ੁਰੂ ਕੀਤੀ ਸੀ ਇਹ?
ਜੀ ਜੀ ਹਾਂਜੀ, ਇਹ ਪਹਿਲਾਂ ਵੀਰ ਜੀ ਆਪਾਂ ਨੂੰ ਗੁਰਚਰਨ ਸਿੰਘ ਜੀ ਨੇ ਤੁਹਾਨੂੰ ਦੱਸਿਆ ਜੀ, ਜਿੱਦਾਂ ਕੋਈ ਇੱਕ ਇੱਕ ਸ਼ਮਸ਼ਾਨ ਘਾਟ ਦਾ ਰੂਪ ਸੀ ਜੀ ਇਸ ਧਰਤੀ ਇਹ, ਕਿਉਂਕਿ ਇਹ ਸ਼ਮਸ਼ਾਨ ਘਾਟ ਸੀਗਾ, ਇਸ ਦੇ ਉੱਪਰ ਕਹਿ ਲਓ ਵੀ ਆਪਾਂ ਡੈੱਡ ਬੋਡੀਆਂ ਦਾ ਸੰਸਕਾਰ ਵਗੈਰਾ ਕੀਤਾ ਜਾਂਦਾ ਸੀਗਾ ਜੀ।
ਹੂੰ ਹੂੰ ਜੀ ਜੀ ਹੂੰ
ਤੇ ਉਹ ਉਹਦੇ ਜਿਹੜੀ ਸੇਵਾ ਸੀਗੀ, ਇਹ ਸਾਡੀ ਸਮੂਹ ਸੰਗਤ, ਪਿੰਡ ਦੀ ਸੰਗਤ, ਇਹਨਾਂ ਨੇ ਰਲ ਮਿਲ ਕੇ ਗੁਰਮੁਖ ਪਿਆਰਿਆਂ ਨੇ ਇਹ ਜਿਹੜੀ ਹੈਗੀ ਆ ਸਾਫ ਸੰਭਾਈ ਸੇਵਾ ਸ਼ੁਰੂ ਕੀਤੀ ਸੀਗੀ ਜੀ।
ਹੂੰ ਬਿਲਕੁਲ। ਫਿਰ ਬੂਟਿਆਂ ਦੀ ਗੱਲ ਕੀਤੀ ਜਾਵੇ, ਕਹਿੰਦੇ ਛੇ ਹਜ਼ਾਰ ਦੇ ਕਰੀਬ ਜਿਹੜਾ ਤੁਸੀਂ ਜਿਹੜਾ ਬਾਹਰ ਬੋਰਡ ਵੀ ਲਗਾਇਆ ਹੋਇਆ ਵੀ ਤਕਰੀਬਨ ਛੇ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਬੂਟੇ ਲੱਗੇ ਹੋਏ ਨੇ, ਵੱਖ-ਵੱਖ ਕਿਸਮਾਂ ਦੇ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਕਿਹੜੀ ਕਿਹੜੀ ਕਿਸਮ ਹੈ ਖਾਸ, ਦੋ ਜਿਹੜੀਆਂ ਕੁਝ ਜਿਹੜੀਆਂ ਕਿਸਮਾਂ ਉਹ ਵੀ ਜਿਹੜੀ ਜਾਣਕਾਰੀ ਦਿੱਤੀ ਜਾਵੇ।
ਜੀ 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 ਜਿੱਦਾਂ ਜੀ ਜਿਹੜਾ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ, ਉਹ ਜਿੱਦਾਂ ਆਪਾਂ ਦੇਖਿਆ ਹੈ ਪਿੱਪਲ ਦਾ ਹੋ ਗਿਆ ਜੀ, ਬਾਂਸ ਦਾ ਹੋ ਗਿਆ, ਬੋਹੜ ਦਾ ਹੋ ਗਿਆ, ਖੰਜੂਰਾਂ ਦਾ ਹੋ ਗਿਆ, ਕੇਲੇ ਦਾ। ਅੱਗੇ ਆਪਾਂ ਅੱਗੇ ਵੀ ਦੇਖਾਂਗੇ ਵੀਡੀਓ ਦੇ ਵਿੱਚ, ਜਿੱਦਾਂ ਜਿੱਦਾਂ ਆਪਾਂ ਰਾਉਂਡ ਲਗਾਵਾਂਗੇ, ਵੱਖੋ ਵੱਖ ਤਰ੍ਹਾਂ ਚੰਦਨ ਦਾ, ਹਿੰਗ ਦਾ ਜ਼ਿਕਰ ਆਇਆ ਜਿਹੜਾ ਗੁਰਬਾਣੀ ਦੇ ਵਿੱਚ, ਉਹ ਇਸ guru granth sahib bagh ਵਿੱਚ ਲਗਾਏ ਗਏ ਜੀ। ਤੇ ਜੇ ਆਪਾਂ ਜ਼ਿਕਰ ਕਰੀਏ ਜੰਗਲ ਦੀ, ਹਾਂਜੀ ਜੀ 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 ਹਾਂਜੀ ਹਾਂਜੀ
ਹੂੰ ਬਿਲਕੁਲ ਬਿਲਕੁਲ। ਆਪਾਂ ਨਾਲ ਦੀ ਨਾਲ ਨਾ ਆਪਾਂ ਦਿਖਾਈ ਜਾਵੇ ਵੀ ਕਿਹੜਾ ਬੂਟਾ ਕਿਸ ਕੰਮ ਲਈ ਆਉਂਦਾ, ਕਿਹੜੀ ਗੁਰਬਾਣੀ ਦੇ ਵਿੱਚ ਦਰਜ ਹੈ, ਕਿਹੜੇ ਕਬੀਰ ਜੀ ਦਾ, ਕਿਹੜੇ ਗੁਰੂ ਸਾਹਿਬਾਨਾਂ ਦਾ, ਕਿਉਂਕਿ ਨਾ ਜਿਹੜੀ ਸੰਗਤ ਹੁੰਦੀ ਹੈ ਨਾ, ਉਹ ਸੰਗਤ ਇਸ ਮਾਧਿਅਮ ਦੇ ਰਾਹੀਂ ਜਿਹੜਾ ਦੇਖ ਰਹੀ ਹੈ ਤਾਂ ਉਹ ਜਲਦੀ ਸਮਝ ਸਕੇਗੀ ਵੀ ਹਾਂ ਵਾਕਈ ਇਸ ਗੁਰਬਾਣੀ ਦੀ ਪੰਕਤੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਇਸ ਗੁਰੂ ਸਾਹਿਬਾਨ ਦਾ ਜਿਹੜਾ ਬੂਟੇ ਦਾ ਨਾਮ ਆ ਉਹ ਦਰਜ ਕੀਤਾ ਗਿਆ।
ਜੀ ਜੀ ਹਾਂਜੀ ਹਾਂ ਜੀ ਜੀ
ਸੋ ਅਗਲੇ ਦੀ ਗੱਲ ਕੀਤੀ ਜਾਵੇ ਖੰਜੂਰ, ਕਹਿੰਦੇ ਖੰਜੂਰ ਦਾ ਜਦੋਂ ਪੇੜ ਹੁੰਦਾ ਨਾ, ਕਹਿੰਦਾ ਛਾਂ ਵੀ ਦਿੰਦਾ ਤੇ ਨਾ ਖਾਣ ਨੂੰ ਖੰਜੂਰ ਵੀ ਦਿੰਦਾ, ਤਾਂ ਇਹਦੀ ਜਿਹੜਾ ਕਿਹੜੇ ਗੁਰੂ ਸਾਹਿਬਾਨ ਦੀ ਜਿਹੜੀ ਹੈ ਇਹਦੇ ਗੁਰਬਾਣੀ ਦੇ ਵਿੱਚ ਦਰਜ ਹੈ?
ਹਾਂਜੀ ਜੀ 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 ਹਾਂਜੀ, ਇਹ ਭਗਤ ਨਾਮ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਜੀ।
ਹਾਂ
ਜਲ ਕੀ ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੈ ਖਜੂਰ। ਭਗਤ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਕੋਈ ਪਰਮਾਤਮਾ ਨੂੰ ਨੇੜੇ ਸਮਝਦਾ, ਕੋਈ ਦੂਰ ਸਮਝਦਾ। ਕਹਿਣ ਤੋਂ ਮਤਲਬ ਕਹਿੰਦੇ ਨੇ ਇੱਧਰ ਉੱਧਰ ਟੋਲਦੇ ਫਿਰਦੇ ਨੇ ਜਿਹੜੇ ਮਨੁੱਖ, ਕਹਿੰਦੇ ਪਰ ਉਹਨਾਂ ਦੀ ਸੋਚੀ ਕਿਸ ਤਰ੍ਹਾਂ ਦੀ ਹੈ, ਸੋਚ ਕਿਸ ਤਰ੍ਹਾਂ ਦੀ ਹੈ।
ਹੂੰ ਹੂੰ
ਕਹਿੰਦੇ ਜਲ ਕੀ ਮਾਛਲੀ ਚਰੈ ਖਜੂਰ, ਕਹਿੰਦੇ ਕਿ ਜਲ ਦੀ ਮਛਲੀ ਜਿੱਦਾਂ ਕਹਿੰਦੇ ਮੈਂ ਖਜੂਰ ਤੇ ਚੜ੍ਹ ਜੂ, ਇੰਪੋਸੀਬਲ, ਕਹਿੰਦੇ ਚੜ੍ਹ ਨਹੀਂ ਸਕਦੀ।
ਹੂੰ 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 ਬਿਲਕੁਲ।
ਸੋ ਇਹ ਸਮਝਾਉਣਾ ਕਰਦੇ ਜੀ।
ਸੋ ਬਿਲਕੁਲ ਅਸੀਂ ਜਿਹੜਾ ਤੁਹਾਨੂੰ ਲਗਾਤਾਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਗ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਤਾਂ ਇਹਦਾ ਇਤਿਹਾਸ ਕੀ ਆ ਉਹਦੀ ਜਾਣਕਾਰੀ ਵੀ ਤੁਹਾਨੂੰ ਜਿਹੜਾ ਸਾਂਝੀ ਕਰਵਾ ਰਹੇ ਹਾਂ। ਸਿੰਘ ਸਾਹਿਬ, ਜਿਸ ਤਰ੍ਹਾਂ ਆਪਾਂ ਲਗਾਤਾਰ ਗੱਲਾਂ ਕਰ ਰਹੇ ਸੀ ਵੀ ਜਿਹੜਾ ਇਸ ਬਾਗ ਦੀ ਜਿਹੜੀ ਮਹੱਤਤਾ ਕੀ ਹੈ, ਵੀ ਕਿਹੜੇ ਕਿਹੜੇ ਬੂਟੇ ਨੇ, ਕਹਿੰਦੇ ਛੇ ਸੱਤ ਹਜ਼ਾਰ ਦੇ ਕਰੀਬ ਜਿਹੜਾ ਉਹਦੇ ਬੂਟਾ ਲੱਗਿਆ ਹੋਇਆ, ਕਹਿੰਦੇ ਜਗ੍ਹਾ ਵੀ ਬੜੀ ਖੁੱਲ੍ਹੀ ਹੈ, ਕਿੰਨਾ ਕੁ ਏਕੜ ਦੇ ਵਿੱਚ ਇਹ ਫੈਲਿਆ ਹੋਇਆ?
ਜੀ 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 ਤਕਰੀਬਨ ਪੰਜ ਏਕੜ ਦੇ ਵਿੱਚ ਫੈਲਿਆ ਹੋਇਆ ਜੀ, ਬਣਾਇਆ ਹੋਇਆ guru granth sahib bagh.
ਹੂੰ
ਤੇ ਆਪਾਂ ਆਓ ਦਰਸ਼ਨ ਕਰਦੇ ਅੱਗੇ।
ਹੂੰ
ਜਿੱਦਾਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਸਮਝਾਉਣਾ ਕੀਤਾ ਜੀ, ਕੋਕਿਲ ਹੋਵਾਂ ਅੰਬ ਬਸਾਂ ਸਹਿਜ ਸ਼ਬਦ ਵਿਚਾਰ।
ਬਿਲਕੁਲ, ਹਾਂ, ਅੰਬ, ਬਿਲਕੁਲ ਜੀ।
ਪਾਤਸ਼ਾਹ ਕਹਿੰਦੇ ਸਹਿਜ ਦੇ ਨਾਲ ਗੁਰੂ ਦੇ ਸ਼ਬਦ ਦੀ ਵਿਚਾਰ ਕਰੇ ਤੋਂ ਸਾਨੂੰ ਪਤਾ ਲੱਗਦਾ, ਸਾਡੇ ਮਨ ਨੂੰ ਆਨੰਦ, ਸ਼ਾਂਤੀ, ਤ੍ਰਿਪਤੀ ਇਸ ਤੱਕ ਆਉਂਦੀ ਹੈ।
ਹੂੰ
ਪਾਤਸ਼ਾਹ ਕਹਿੰਦੇ ਜਿਵੇਂ ਇੱਕ ਕੋਇਲ ਦੇ ਪੰਛੀ ਨੂੰ ਅੰਬ ਦੇ ਦਰਖਤ ਤੇ ਬੈਠ ਕੇ ਅੰਬ ਛਕ ਕੇ ਉਹਨੂੰ ਆਨੰਦ, ਸ਼ਾਂਤੀ, ਤ੍ਰਿਪਤੀ ਮਿਲਦੀ ਹੈ।
ਹੂੰ ਹੂੰ
ਤੇ ਪਾਤਸ਼ਾਹ ਨੇ ਤਾਂ ਇੱਥੋਂ ਤੱਕ ਕਹਿੰਦਾ ਮੈਂ ਵੀ ਕਹਿੰਦੇ ਕੋਕਿਲ ਹੋ ਕੇ ਅੰਬ ਦੇ ਵਿੱਚ ਬਸਾਂ, ਜਿੱਦਾਂ ਉਹ ਮਗਨ ਹੋ ਜਾਂਦੀ ਅੰਬ ਦੇ ਵਿੱਚ।
ਹੂੰ ਹੂੰ
ਸਾਨੂੰ ਇਸ ਤਰ੍ਹਾਂ ਗੁਰੂ ਦੇ ਸ਼ਬਦ ਦੇ ਵਿਚਾਰ ਦੇ ਵਿੱਚ ਸਾਡੇ ਮਨ ਨੂੰ ਮਗਨ ਹੋਣਾ ਚਾਹੀਦਾ। ਹਾਂਜੀ ਜੀ ਜੀ
ਜਾਣੀ ਕਿ ਅੰਬ ਦੀ ਜਿਹੜੀ ਮਹੱਤਤਾ ਉਹ ਦੱਸੀ ਗਈ ਹੈ। ਜਿਸ ਤਰ੍ਹਾਂ ਉਰੇ ਸੰਗਤ ਆ ਉਹ ਦੂਰ ਦੁਰਾਡੇ ਤੋਂ ਲਗਾਤਾਰ ਆਉਂਦੀ ਹੈ, ਜੇਕਰ ਸੰਗਤ ਉਰੇ ਦੇਖਣਾ ਚਾਹੁੰਦੀ ਹੈ, ਕੋਈ ਸਮਾਂ ਨਿਰਧਾਰਤ ਕੀਤਾ ਗਿਆ ਜਾਂ ਕੋਈ ਦਿਨ ਨਿਰਧਾਰਤ ਕੀਤਾ ਵੀ ਕਦੋਂ ਦੇਖ ਸਕਦੀ ਹੈ ਸੰਗਤ ਉਰੇ?
ਜੀ ਜੀ ਨਹੀਂ, ਵੈਸੇ ਸਮਾਂ ਤੇ ਕੋਈ ਦਿਨ ਕੋਈ ਨਿਰਧਾਰਤ ਨਹੀਂ ਜੀ। ਜਦੋਂ ਵੀ ਸੰਗਤ ਦਾ ਮਨ ਕਰਦਾ ਸੰਗਤ ਆਉਂਦੀ, ਆਲਰੇਡੀ ਆਉਂਦੇ ਰਹਿੰਦੀ ਜੀ, ਸੰਗਤ ਵਿਜ਼ਿਟ ਕਰਦੀ ਹੈ। ਤੇ ਜੋ ਵੀ ਗੁਰੂ ਪਿਆਰਾ ਹੁੰਦਾ ਜਾਂ ਦਾਸ ਹੁੰਦੇ ਨੇ ਜਾਂ ਆਪਣੀ ਨਵੀਂ ਬਣੀ ਕਮੇਟੀ ਪਿੰਡ ਦੀ ਜਾਂ ਕੋਈ ਵੀ ਸੱਜਣ ਇੱਥੇ ਹੁੰਦਾ ਜੀ, ਉਹ ਆਪਣੇ ਅਕੋਰਡਿੰਗ ਉਹਨਾਂ ਨੂੰ ਦਰਸ਼ਨ ਮੇਲਾ ਕਰਵਾਉਂਦੇ ਆ ਜੀ।
ਹੂੰ ਕਿੰਨੀ ਕੁ ਸੰਗਤ ਡੇਲੀ ਆ ਜਾਂਦੀ ਹੈ?
ਹਾਂਜੀ, ਤਕਰੀਬਨ ਮੌਸਮ ਦੇ ਅਨੁਸਾਰ ਸੰਗਤ ਆਉਂਦੀ ਹੈ ਜੀ। ਜਿੱਦਾਂ ਬੱਚਿਆਂ ਨੂੰ ਗਰਮੀ ਦੇ ਵਿੱਚ ਸਕੂਲਾਂ ਤੋਂ ਛੁੱਟੀਆਂ ਹੁੰਦੀਆਂ ਨੇ, ਸੰਗਤ ਉਦੋਂ ਜ਼ਿਆਦਾ ਆਉਂਦੀ ਆ। ਤੇ ਜੇ ਆਪਾਂ ਜ਼ਿਕਰ ਕਰੀਏ ਥੋੜ੍ਹਾ ਮੌਸਮ ਜਿੱਦਾਂ ਹੁਣ ਗਰਮੀ ਆ ਜ਼ਿਆਦਾ, ਸੰਗਤ ਆਉਂਦੀ ਹੈ ਜੀ, ਦੋ ਚਾਰ ਫੈਮਿਲੀ ਆਉਂਦੀਆਂ ਨੇ, ਤੇ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਉਦੋਂ ਜ਼ਿਆਦਾ ਫੈਮਿਲੀਜ਼ ਆਉਂਦੀਆਂ ਨੇ ਜੀ।
ਹੂੰ ਇੱਕੋ ਸੰਸ ਸਿੱਖ ਸੰਸਥਾ ਦੀ ਗੱਲ ਕੀਤੀ ਜਾਵੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਸੰਸਥਾ ਦਾ ਬੜਾ ਵੱਡਾ ਨਾਮ ਹੈ, ਜਦੋਂ ਸ ਇੱਕੋ ਸੰਸਥਾ ਨੇ ਇਹ ਪ੍ਰੋਜੈਕਟ ਫੜਿਆ ਸੀ ਤਾਂ ਉਸ ਸਮੇਂ ਕਿਹੜਾ ਜਿਹੜਾ ਸਿੱਖ ਹੈ ਭਾਈਚਾਰਾ ਜਿਹੜਾ ਉਰੇ ਆਇਆ ਸੀ, ਤਾਂ ਉਸਨੇ ਜਿਹੜਾ ਸਾਰਾ ਉਸਨੂੰ ਅਡੋਪਟ ਕੀਤਾ, ਫਿਰ ਅੱਗੇ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਇਨਵੋਲਵ ਹੋਈ ਹੈ।
ਹਾਂਜੀ ਹਾਂਜੀ ਜੀ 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 ਇਹ ਆਪਣੇ ਪਿੰਡ ਦੇ ਗੁਰੂ ਪਿਆਰੇ ਸੱਜਣ ਜਿਨ੍ਹਾਂ ਨੇ ਇਕੋ ਸਿੱਖ ਸੰਸਥਾ ਦੇ ਨਾਲ ਮਿਲ ਕੇ ਜੀ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ। ਆਪਣੀ ਪੂਰੀ ਟੀਮ ਇੱਥੇ ਆਈ ਸੀਗੀ ਜੀ, ਉਹਨਾਂ ਨੇ ਨਾਲ ਮਿਲ ਕੇ ਸਮੂਹ ਸੰਗਤ ਦੇ ਨਾਲ ਮਿਲ ਕੇ ਜਿਹੜਾ ਇਹ ਪ੍ਰੋਜੈਕਟ ਆ ਸ਼ੁਰੂ ਕੀਤਾ ਸੀਗਾ ਜੀ।
ਹੂੰ
ਹਾਂਜੀ, ਇਹ ਪ੍ਰੋਜੈਕਟ ਜੀ ਆਪਾਂ ਥੋੜ੍ਹਾ ਜਿਹਾ ਮੈਂ ਵੱਖਰਾ ਵੱਖਰਾ ਦੱਸ ਦੇਵਾਂ। ਜਿਹੜੇ ਬਾਗ ਦੇ ਵਿੱਚ ਅਸੀਂ ਦਰਸ਼ਨ ਕਰ ਰਹੇ ਹਾਂ ਜੀ, ਇਹ guru granth sahib bagh, ਮਤਲਬ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜ਼ਿਕਰ ਹੈ ਪੇੜ ਪੌਦਿਆਂ ਦਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਥੇ ਲਗਾਇਆ ਗਿਆ ਜੀ।
ਹੂੰ
ਉਹਨਾਂ ਨੂੰ ਸਾਖਸ਼ਾਤ ਪ੍ਰੈਕਟੀਕਲ ਰੂਪ ਦੇ ਵਿੱਚ ਦੱਸਿਆ ਗਿਆ। ਜਿੱਦਾਂ ਆਪਾਂ ਨੇ ਕੋਕਿਲ ਹੋਵਾਂ ਅੰਬ ਬਸਾਂ, ਸੋ ਅੰਬ ਦਾ ਜ਼ਿਕਰ ਆਇਆ, ਅਸੀਂ ਦੇਖ ਰਹੇ ਹਾਂ ਅੰਬ ਦੇ ਪੂਰੇ ਪੌਦੇ ਲੱਗੇ ਹੋਏ ਆ ਜੀ।
ਹੂੰ ਹੂੰ ਹੂੰ
ਜਿੱਦਾਂ ਖੰਜੂਰ ਦਾ ਜ਼ਿਕਰ ਆਇਆ, ਖੰਜੂਰ ਦੇ ਪੌਦੇ ਲੱਗੇ ਹੋਏ। ਸਾਡੇ ਛੋਟੇ ਬੱਚੇ ਜਨਰੇਸ਼ਨ ਆਏਗੀ, ਉਹ ਦੇਖੇਗੀ ਵੀ ਅੰਬ ਜਾਂ ਖੰਜੂਰ ਦਾ ਜ਼ਿਕਰ ਆਇਆ ਜਾਂ ਚੰਦਨ ਦਾ ਜ਼ਿਕਰ ਆਇਆ, ਹਿੰਗ ਦਾ ਜ਼ਿਕਰ ਆਇਆ ਗੁਰਬਾਣੀ ਦੇ ਵਿੱਚ, ਉਹ ਸਾਡੇ ਪੌਦੇ ਹੈ ਕਿੱਥੇ?
ਹੂੰ
ਜਿੱਦਾਂ ਕਹਿ ਲਈਏ ਵੀ ਕਿੱਕਰ ਦਾ ਜ਼ਿਕਰ ਆਇਆ, ਭਗਤ ਫਰੀਦ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ ਜੀ, ਕਿੱਕਰ ਦੀ ਉਦਾਹਰਨ ਦੇ ਕੇ ਸਮਝਾਉਣਾ ਕੀਤਾ। ਸੋ ਦੇਖੋ ਕਿੱਕਰਾਂ ਕਿੰਨੀਆਂ ਖਤਮ ਹੋ ਗਈਆਂ ਜੀ, ਤੇ ਉਹ ਆਪਾਂ ਕਿੱਕਰ ਦੇਖਾਂਗੇ, ਬੱਚੇ ਦੇਖਣਗੇ ਆਲਰੇਡੀ, ਉਹ ਜੋ ਦੇਖਣਗੇ ਤੇ ਉਹ ਕਿੱਕਰ ਦੇ ਰੁੱਖ ਨੂੰ ਵੇਖ ਕੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਅੱਗੇ ਵੀ ਚੱਲਦੇ ਹਾਂ, ਜਿਹੜਾ ਤੁਸੀਂ ਹੋਰ ਜਿਹੜੇ ਦਰਖਤ ਲਗਾਏ ਹੋਏ ਨੇ ਜਾਂ ਹੋਰ ਬੂਟੇ ਲਗਾਏ ਹੋਏ ਨੇ ਵੀ ਉਹਨਾਂ ਦੀ ਕੀ ਮਹੱਤਤਾ ਹੈ, ਕਿਉਂਕਿ ਜਦੋਂ ਲੰਬਾ ਸਮਾਂ ਆਪਾਂ ਗੱਲ ਕੀਤੀ ਜਾਵੇ ਤਾਂ ਪ੍ਰਦੂਸ਼ਣ ਬੜਾ ਲੰਬਾ ਜਿਹੜਾ ਅੱਜ ਕੱਲ੍ਹ ਫੈਲ ਰਿਹਾ, ਬੜਾ ਦਾਅਵਾ ਕੀਤਾ ਜਾ ਰਿਹਾ ਸੰਸਥਾਵਾਂ ਵੱਲੋਂ ਜਿਹੜਾ ਇੰਨੇ ਬੂਟੇ ਲਗਾਏ ਜਾ ਰਹੇ ਨੇ, ਪਰ ਉਹਦੀ ਜਿਹੜੀ ਦੇਖਭਾਲ ਆ ਉਹ ਨਹੀਂ ਹੁੰਦੀ।
ਹਾਂਜੀ, ਤੇ ਹਾਂਜੀ, ਜੀ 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 ਹਾਂਜੀ, ਜੀ ਜੀ
ਬੇਸ਼ੱਕ ਆਪਾਂ ਖ ਅਖਬਾਰਾਂ ਦੇ ਵਿੱਚ ਜ਼ਿਕਰ ਕਰਦੇ ਹਾਂ ਵੀ ਹਾਂ ਡੇਲੀ ਇਹ ਸੰਸਥਾ ਇੰਨੇ ਬੂਟੇ ਲਗਾ ਰਹੀ ਹੈ, ਪਰ ਐਗਜ਼ੈਕਟ ਜਿਹੜੀ ਇਹ ਰਿਪੋਰਟ ਹੁੰਦੀ ਆ ਉਹ ਬੂਟੇ ਸੰਭਾਲਣ ਦੀ ਸਾਹਮਣੇ ਨਹੀਂ ਆਉਂਦੀ।
ਜੀ ਜੀ ਹਾਂਜੀ, ਜੀ ਜੀ ਜੀ
ਕੀ ਲੱਗਦਾ ਸਾਨੂੰ ਕਿਸ ਤਰ੍ਹਾਂ ਦਾ ਉਹਦਾ ਕੰਮ ਕਰਨਾ ਚਾਹੀਦਾ ਵੀ ਵਾਕਈ ਜਿਹੜਾ ਅੱਜ ਕੱਲ੍ਹ ਜਿਹੜਾ ਪ੍ਰਦੂਸ਼ਣ ਵੱਧ ਰਿਹਾ ਉਸ ਨੂੰ ਰੋਕਿਆ ਜਾ ਸਕੇ?
ਜੀ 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 ਉਹ ਜਿੱਦਾਂ ਪੰਜਾਬੀ ਦੀ ਕਹਾਵਤ ਹੈ ਜੀ, ਇਹ ਆਪਣਾ ਥੋੜ੍ਹਾ ਜਿਹਾ ਬਣਿਆ ਹੁੰਦਾ ਵੀ ਚੀਜ਼ ਬਣਾਉਣੀ ਸੌਖੀ, ਸੰਭਾਲਣੀ ਔਖੀ।
ਹੂੰ
ਤੇ ਸੋ ਜ਼ਰੂਰੀ ਆ, ਮੈਂ ਤਾਂ ਇਹੀ ਬੇਨਤੀ ਕਰੂੰਗਾ, ਜਿੱਥੇ ਆਪਾਂ ਪੇੜ ਪੌਦੇ ਲਗਾਉਂਦੇ ਆ ਜੀ, ਲੱਗਦੇ ਬਹੁਤ ਨੇ, ਇਹ ਨਹੀਂ ਕਹਿੰਦੇ ਆਪਾਂ ਨਹੀਂ ਲਗਾਉਂਦੇ।
ਹੂੰ ਹੂੰ
ਦੇਖੋ ਪੌਦਾ ਪ੍ਰਸ਼ਾਦ ਵੀ ਵੰਡਿਆ ਜਾਂਦਾ ਜੀ, ਤੇ ਆਪਾਂ ਲੈ ਵੀ ਜਾਂਦੇ ਘਰਾਂ ਦੇ ਵਿੱਚ, ਲਿਆ ਕੇ ਆਪਾਂ ਲਗਾ ਦਿੰਦੇ, ਉਸ ਤੋਂ ਬਾਅਦ ਆਪਾਂ ਦੇਖਭਾਲ ਨਹੀਂ ਕਰਦੇ।
ਬਿਲਕੁਲ।
ਸਭ ਸੋ ਜ਼ਰੂਰੀ ਆ, ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ ਜੀ ਸੰਗਤ ਨੂੰ, ਜੇ ਆਪਾਂ ਪੇੜ ਪੌਦੇ ਨੂੰ ਲਗਾਉਂਦੇ ਆ ਤਾਂ ਉਹਦੀ ਦੇਖਭਾਲ ਜ਼ਰੂਰੀ ਹੈ।
ਹੂੰ
ਹਾਂਜੀ, ਇਹ ਕੇਲੇ ਦਾ ਆਪਾਂ ਜਿਹੜਾ ਪੌਦਾ ਦੇਖ ਰਹੇ ਹਾਂ ਜੀ, ਆਹ ਕੇਲੇ ਲੱਗੇ ਹੋਏ ਨੇ, ਆਰਗੈਨਿਕ ਕੇਲੇ ਨੇ, ਆਪਾਂ ਕੋਈ ਕੈਮੀਕਲ ਵਗੈਰਾ ਨਹੀਂ ਲਗਾਉਂਦੇ ਜੀ, ਜਿੱਦਾਂ ਹੈ ਸੰਗਤ ਆਉਂਦੀ ਆ, ਛਕੀ ਛਕਾਈ ਜਾਂਦੀ ਆ। ਤਾਂ ਸੋ ਇਹ ਵੀ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਆ ਜੀ, ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ, ਕੇਲਾ ਪਾਕਾ ਚਾਰ। ਇਹ ਗੁਰਬਾਣੀ ਦੇ ਵਿੱਚ ਉਦਾਹਰਨ ਦੇ ਕੇ ਜਿਹੜਾ ਮਨੁੱਖ ਕਰਮਕਾਂਡ ਵਿੱਚ ਫਸਿਆ ਹੋਇਆ, ਇਹਨਾਂ ਰੁੱਖਾਂ ਦੀ ਉਦਾਹਰਨ ਦੇ ਕੇ ਭਗਤ ਕਬੀਰ ਜੀ ਨੇ ਸਮਝਾਉਣਾ ਕੀਤਾ ਜੀ।
ਅੱਛਾ, ਠੀਕ ਹੈ।
ਹਾਂਜੀ
ਤੇ ਇੰਨੇ ਦਰਖਤ ਲੱਗੇ ਹੋਏ ਨੇ, ਇੰਨੇ ਬੂਟੇ ਲੱਗੇ ਹੋਏ ਨੇ, ਕਈ ਤਾਂ ਫਲ ਵੀ ਦਿੰਦੇ ਨੇ, ਕਈ ਛਾਂ ਦਿੰਦੇ ਨੇ, ਕਈ ਗੁਰਬਾਣੀ ਦੇ ਜਿਹੜਾ ਪੰਕਤੀਆਂ ਦੇ ਵਿੱਚ ਦਰਜ ਨੇ ਗੁਰੂ ਸਾਹਿਬ ਦੀਆਂ।
ਜੀ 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 ਜੀ
ਤੇ ਜੇਕਰ ਫਲ ਦੀ ਗੱਲ ਕੀਤੀ ਜਾਵੇ, ਸੰਗਤ ਸਾਰਾ ਫਲ ਛਕਦੀ ਹੈ ਜਾਂ ਫਿਰ ਜੇ ਗੱਲ ਕੀਤੀ ਜਾਵੇ ਜਾਂ ਫਿਰ ਅੱਗੇ ਮੰਡੀ ਦੇ ਵਿੱਚ ਜਾਂ ਕਿਸ ਤਰ੍ਹਾਂ ਵੇਚਿਆ ਜਾਂਦਾ, ਕਿਵੇਂ ਹੁੰਦਾ ਇਹਦਾ?
ਹਾਂਜੀ ਹਾਂਜੀ। ਨਹੀਂ ਨਹੀਂ, ਵੇਚਣ ਦਾ ਕੋਈ ਨਹੀਂ, ਜਿੱਦਾਂ ਜੇ ਖਜੂਰਾਂ ਲੱਗੀਆਂ ਹੋਈਆਂ ਨੇ, ਔਰਗੈਨਿਕ ਖਜੂਰਾਂ ਨੇ, ਜੋ ਵੀ ਸੰਗਤ ਵਿਜ਼ਿਟ ਕਰਨ ਆਉਂਦੀ ਹੈ ਜੀ, ਦਰਸ਼ਨ ਮੇਲਾ ਕਰਨ ਆਉਂਦੀ ਹੈ, ਸੋ ਉਹਨਾਂ ਨਾਲ ਬੱਚੇ ਵਗੈਰਾ ਹੁੰਦੇ ਨੇ, ਹੋਰ ਵੀ ਸੰਗਤ ਆਉਂਦੀ ਹੈ ਜੀ।
ਹੂੰ ਹੂੰ
ਜਿੱਦਾਂ ਕੋਈ ਫਲ ਪੱਕਿਆ ਹੁੰਦਾ ਤੇ ਜੋ ਜਿਸ ਦੇ ਕਰਮਾਂ ਦੇ ਵਿੱਚ ਹੁੰਦਾ ਕਹਿ ਲਈਏ ਆਪਾਂ, ਤੇ ਉਹ ਨਾਲ ਦੀ ਨਾਲ ਛਕੀ ਛਕਾਈ ਜਾਂਦੇ ਜੀ।
ਜਾਣੀ ਕਿ ਸੰਗਤ ਜਿਹੜੀ ਲਗਾਤਾਰ ਉਰੇ ਆਉਂਦੀ ਹੈ, ਨਤਮਸਤਕ ਹੁੰਦੀ ਹੈ, ਕਿਉਂਕਿ ਗੁਰੂ ਸਾਹਿਬਾਨ ਦੇ ਜਿਹੜੇ ਦਰਸ਼ਨ ਕਰਦੇ, ਕਿਉਂਕਿ ਚਰਨ ਛੋਹ ਪ੍ਰਾਪਤ ਸਥਾਨ ਹੈ, ਤਾਂ ਇੱਥੇ ਬਾਗ ਦੇ ਵੀ ਦਰਸ਼ਨ ਕਰਦੀ ਹੈ ਤੇ ਦਰਸ਼ਨ ਦੇ ਨਾਲ ਜਿਹੜਾ ਫਲ ਆ ਉਹ ਵੀ ਛਕ ਜਾਂਦੀ ਹੈ।
ਹਾਂਜੀ, ਜੀ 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 ਉਹ ਵੀ ਛਕ ਜਾਂਦੇ
ਗੁਰਬਾਣੀ ਦੇ ਮੁਤਾਬਕ ਜੇਕਰ ਗੱਲ ਕੀਤੀ ਜਾਵੇ, ਤੁਸੀਂ ਜ਼ਿਕਰ ਕਰ ਰਹੇ ਸੀ ਵੀ ਜਿਹੜਾ ਇਹ ਪੇੜ ਹੈ ਇਹ ਇਹ ਵੱਖ-ਵੱਖ ਜਿਹੜਾ ਧਰਮਾਂ ਦੀ ਗੱਲ ਕੀਤੀ ਜਾਵੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ ਜਿਹੜੇ ਮਹਾਂਪੁਰਸ਼ਾਂ ਦੀ ਗੱਲ ਕੀਤੀ ਜਾਵੇ, ਤਾਂ ਇਹ ਢੱਕ ਦੀ ਗੱਲ ਕੀਤੀ ਜਾਵੇ, ਇਹ ਢੱਕ ਜਿਹੜਾ ਪੇੜ ਹੈ ਇਹਦੀ ਕੀ ਮਹਾਨਤਾ ਕੀ ਹੈ ਤੇ ਕਿਹੜੇ ਗੁਰੂ ਸਾਹਿਬਾਨ ਦੀ ਜਿਹੜੀ ਗੁਰਬਾਣੀ ਦੇ ਵਿੱਚ ਦਰਜ ਹੈ ਇਹ?
ਜੀ ਜੀ। ਹਾਂਜੀ, ਇਹ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਆ ਜੀ, ਜਿਹੇ ਕੋਲ ਦਾਸ ਨਾ ਉਪਜੈ ਸੋ ਕੁਲ ਢੱਕ ਢਾਕ ਪਲਾਸ।
ਹੂੰ ਹੂੰ
ਇਸ ਢਾਕ ਆਪਾਂ ਇਹਨੂੰ ਢੱਕ ਵੀ ਕਹਿ ਦਿੰਦੇ ਆ ਜੀ, ਇਹ ਢਾਕ ਪਲਾਸ ਦੀ ਉਦਾਹਰਨ ਦੇ ਕੇ ਭਗਤ ਕਬੀਰ ਜੀ ਨੇ ਸਮਝਾਉਣਾ ਕੀਤਾ। ਕਹਿੰਦੇ ਨੇ ਜਿਹੜੀ ਕੁਲ ਦੇ ਵਿੱਚ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਭਜਨ ਬੰਦਗੀ ਨਹੀਂ ਕੀਤੀ ਜਾਂਦੀ, ਜਿਹੜਾ ਮਨੁੱਖ ਨਹੀਂ ਕਰਦਾ, ਉਹ ਕਹਿੰਦੇ ਪੂਰੀ ਕੌਲੀ ਕਿਹਦੇ ਵਰਗੀ ਆ?
ਹੂੰ ਹੂੰ
ਇਸ ਢੱਕ ਦੇ ਰੁੱਖ ਵਰਗੀ ਆ।
ਹੂੰ
ਕਿਉਂਕਿ ਸਟਾਰਟਿੰਗ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ, ਪਾਤਸ਼ਾਹ ਨੇ ਗੁਰਬਾਣੀ ਨੂੰ ਸਮਝਾਉਣਾ ਕੀਤਾ, ਸੰਗਤ ਸੰਤ ਸੰਗ ਲੱਗ ਉੱਚੇ ਜਿਉ ਪੀਪ ਪਲਾਸ ਖਾਈ ਲੀਜੈ।
ਹੂੰ
ਪਲਾਸ ਪਾਤਸ਼ਾਹ ਨੇ ਇਸ ਰੁੱਖ ਨੂੰ ਕਿਹਾ ਜੀ, ਉੱਥੇ ਪੂਰਾ ਨਾਮ ਇਹਦਾ ਹੈ ਢਾਕ ਪਲਾਸ।
ਹੂੰ ਢਾਕ ਪਲਾਸ, ਬਿਲਕੁਲ।
ਹਾਂਜੀ, ਇੱਥੇ ਭਗਤ ਕਬੀਰ ਜੀ ਨੇ ਇਹਦੀ ਉਦਾਹਰਨ ਦਿੱਤੀ ਆ। ਉੱਥੇ ਪਾਤਸ਼ਾਹ ਨੇ ਕਿਹਾ ਸੀ ਜੇ ਇਹ ਰੁੱਖ ਉਹਦੀ ਸੰਗਤ ਕਰੂ ਤਾਂ ਤਰ ਜੂਗਾ।
ਹੂੰ ਹੂੰ
ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਵੀ ਇਹਦੀ ਲੱਕੜੀ ਹੈ ਜੀ ਕੱਚੀ ਆ, ਯੂਜ਼ਲੈਸ ਆ, ਕਿਸੇ ਕੰਮ ਨਹੀਂ ਆਉਂਦੀ ਗੀ, ਬਟ ਆਪ ਨੂੰ ਆਕਸੀਜਨ ਦਿੰਦਾ, ਬਹੁਤ ਖਜ਼ਾਨਾ ਆਕਸੀਜਨ ਦਾ।
ਹੂੰ ਹੂੰ
ਪਰ ਜਿਹੜਾ ਵੀ ਕਹਿ ਲਓ ਵੀ ਜਿਹੜਾ ਰੁੱਖ ਹੁੰਦਾ ਜੀ, ਉਹ ਆਪਣੀ ਲੱਕੜੀ ਤੋਂ ਪਛਾਣਿਆ ਜਾਂਦਾ।
ਬਿਲਕੁਲ।
ਜਿੱਦਾਂ ਸ਼ਾਹੀ ਟਾਹਲੀ, ਸ਼ਾਹੀ ਕਿੱਕਰ ਦੀ ਲੱਕੜੀ ਆਪਾਂ ਆਮ ਮੰਨਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਤੇ ਉਸੇ ਤਰ੍ਹਾਂ ਜਿਹੜੀ ਲੱਕੜੀ ਜੀ ਕੱਚੀ ਹੁੰਦੀ ਆ, ਬੇਕਾਰ ਹੋਣੀ ਹੁੰਦੀ ਹੈ, ਕਹਿਣ ਤੋਂ ਮਤਲਬ ਕਿਸੇ ਫਰਨੀਚਰ ਵਗੈਰਾ 'ਚ ਕੰਮ ਨਹੀਂ ਆਉਂਦੀ।
ਹੂੰ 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 ਬਿਲਕੁਲ ਬਿਲਕੁਲ।
ਸੋ ਭਗਤ ਜੀ ਕਹਿੰਦੇ ਜਿਹੜੀ ਕੁਲ ਦੇ ਵਿੱਚ ਵਾਹਿਗੁਰੂ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਕੁਲ ਕਿਹਦੇ ਵਰਗੀ ਹੈ? ਇਸ ਰੁੱਖ ਵਰਗੀ ਆ।
ਠੀਕ ਹੈ। ਇੱਕ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਤੁਸੀਂ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਲਿਖੀਆਂ ਹੋਈਆਂ ਨੇ ਤੇ ਨਾਲ ਉਹੀ ਪੇੜ ਦਾ ਜਿਹੜਾ ਨਾਮ ਆ ਉਹ ਜ਼ਿਕਰ ਕੀਤਾ ਗਿਆ, ਤਾਂ ਕੀ ਸਭ ਤੋਂ ਪਹਿਲਾਂ ਪੇੜ ਲਿਆਂਦਾ ਗਿਆ ਜਾਂ ਫਿਰ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਗਈਆਂ ਕੀ?
ਹਾਂਜੀ ਜੀ ਜੀ ਹਾਂਜੀ, ਤਕਰੀਬਨ ਦੋਨੋਂ ਚੀਜ਼ਾਂ ਹੀ ਇਹ ਇਕੱਠੀਆਂ ਕਰਕੇ ਫਿਰ ਇਹਨਾਂ ਦੀ ਜਿਹੜੀ ਹੈਗੀ ਇਹਦੀ ਪਲਾਂਟੇਸ਼ਨ ਕੀਤੀ ਗਈ ਹੈ ਜੀ।
ਹੂੰ ਤੇ ਕਿੰਨੇ ਕੁ ਜਿਹੜਾ ਤੁਹਾਡੇ ਨਾਲ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਸੇਵਾ ਕਰ ਰਹੇ ਨੇ, ਕਿਉਂਕਿ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਵੀ ਹੈਗੀ ਆ, ਕਿਉਂਕਿ ਜਿਸ ਤਰ੍ਹਾਂ ਜਦੋਂ ਪ੍ਰੋਜੈਕਟ ਸ਼ੁਰੂ ਕੀਤਾ ਸੀ, ਕਹਿੰਦੇ ਪਹਿਲਾਂ ਇੱਕੋ ਸੰਸਥਾ ਵੱਲੋਂ ਕੀਤਾ ਗਿਆ ਸੀ, ਤਾਂ ਫਿਰ ਇਹ ਸਾਰਾ ਜਿਹੜਾ ਮੇਨਟੇਨ ਆ ਤੁਹਾਡੇ ਨਾਲ ਕਿੰਨੇ ਕੁ ਲੋਕ ਜਿਹੜਾ ਕਰਦੇ ਨੇ?
ਹਾਂਜੀ ਜੀ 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 ਬਿਲਕੁਲ। ਹਾਂਜੀ, ਤਕਰੀਬਨ ਪੂਰੀ ਸੰਗਤ ਦਾ ਸਹਿਯੋਗ, ਕਿਉਂਕਿ ਸਹਿਯੋਗ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ ਜੀ।
ਬਿਲਕੁਲ ਬਿਲਕੁਲ
ਪੂਰੀ ਸੰਗਤ ਦੇ ਸਹਿਯੋਗ ਨਾਲ ਇਹ guru granth sahib bagh ਦੀ ਜਿਹੜੀ ਸਥਾਪਨਾ ਕੀਤੀ ਗਈ ਹੈ ਜੀ।
ਬਿਲਕੁਲ। ਜੇਕਰ ਖੇਤੀ ਦੀ ਗੱਲ ਕੀਤੀ ਆਪਾਂ ਥੋੜ੍ਹਾ ਅੱਗੇ ਚੱਲਦੇ ਹਾਂ।
ਜੀ
ਜੇਕਰ ਖੇਤੀ ਦੀ ਗੱਲ ਕੀਤੀ ਜਾਵੇ, ਕਹਿੰਦੇ ਗੁਰੂ ਸਾਹਿਬ ਨੇ ਆਪ ਵੀ ਖੇਤੀ ਹੈ, ਗੁਰੂ ਨਾਨਕ ਦੇਵ ਜੀ ਆਪ ਆਪਣੇ ਹੱਥੀਂ ਜਿਹੜਾ ਹਲ ਵਾਹੁੰਦੇ ਸਨ, ਤਾਂ ਇੱਥੇ ਵੀ ਜਿਹੜਾ ਉਹ ਖੇਤੀ ਆ ਉਹ ਦੇਖਣ ਨੂੰ ਮਿਲ ਰਹੀ ਹੈ।
ਜੀ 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 ਬਿਲਕੁਲ ਜੀ
ਤਾਂ ਇਹ ਕਿਹੜੀ ਕਿਹੜੀ ਖੇਤੀ ਕੀਤੀ ਹੋਈ ਹੈ ਇਹਨੇ?
ਜੀ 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 ਹਾਂਜੀ, ਗੁਰਬਾਣੀ ਦੇ ਵਿੱਚ ਜੇਕਰ ਜਿੱਦਾਂ ਫਸਲਾਂ ਦਾ ਜ਼ਿਕਰ ਆਉਂਦਾ ਜੀ, ਸੋ ਉਹ ਫਸਲਾਂ ਇੱਥੇ ਲਗਾਉਣੀਆਂ ਸ਼ੁਰੂ ਕੀਤੀਆਂ ਨੇ ਤੇ ਇਹ ਜਿਹੜਾ ਆਪਣਾ ਸਾਰਾ ਕੰਮ ਆ ਇਹ ਪ੍ਰੋਸੈਸ ਦੇ ਵਿੱਚ ਹੈ ਜੀ।
ਹਾਂ ਹਾਂ ਹੂੰ ਹੂੰ
ਜਿੱਦਾਂ ਅਸੀਂ ਪਹਿਲੇ ਪੈਚ ਦੇ ਵਿੱਚ ਦੇਖ ਰਹੇ ਹਾਂ, ਇਹ ਹਲਦੀ ਦਾ ਜ਼ਿਕਰ ਆਇਆ ਜੀ, ਇਹ ਹਲਦੀ ਲਗਾਈ ਗਈ ਆ।
ਹੂੰ
ਦੂਸਰੇ ਪੈਚ ਦੇ ਵਿੱਚ ਮੋਠਾਂ ਦਾ ਜ਼ਿਕਰ ਆਇਆ, ਗੁਰਬਾਣੀ ਦੇ ਵਿੱਚ ਮੋਠ ਲਗਾਏ ਗਏ ਨੇ।
ਹੂੰ ਹੂੰ
ਤੀਸਰੇ ਦੇ ਵਿੱਚ ਕਣਕ ਦਾ ਜ਼ਿਕਰ ਆਇਆ ਜੀ, ਜੌਆਂ ਦਾ ਜ਼ਿਕਰ ਆਇਆ ਜੀ, ਗੰਨੇ ਦਾ ਜ਼ਿਕਰ ਆਇਆ ਜੀ, ਤਿਲਾਂ ਦਾ ਜ਼ਿਕਰ ਆਇਆ ਜੀ।
ਹੂੰ ਹੂੰ
ਹੋਰ ਵੀ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਨੇ ਆਪਣੀਆਂ ਫਸਲਾਂ ਦਾ ਜ਼ਿਕਰ ਆਇਆ ਗੁਰਬਾਣੀ ਦੇ ਵਿੱਚ।
ਹੂੰ
ਕੁਛ ਲੱਗ ਚੁੱਕੀਆਂ ਨੇ ਤੇ ਕੁਛ ਲਗਾਉਣ ਦੇ ਜੋ ਆਪਾਂ ਪ੍ਰੋਸੈਸ ਆਪਣਾ ਚੱਲ ਰਿਹਾ ਜੀ ਲਗਾਉਣ ਦਾ, ਠੀਕ ਹੈ ਜੀ।
ਹੂੰ ਬਿਲਕੁਲ।
ਤੇ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਨੇ ਵੀ ਖੇਤੀ ਕੀਤੀ ਹੈ ਜੀ, ਸਾਨੂੰ ਸਮਝਾਉਣਾ ਕੀਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹੂੰ
ਪਾਤਸ਼ਾਹ ਨੇ ਸਾਨੂੰ ਤਿੰਨ ਉਪਦੇਸ਼ ਦੇ ਕੇ ਤੇ ਸਾਡੇ ਜੀਵਨ ਦੇ ਵਿੱਚ ਧਾਰਨ ਕਰਨ ਲਈ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਜੀ।
ਸੋ ਬਿਲਕੁਲ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਇਸ ਸਾਰੇ ਖੇ ਬਾਗ ਦੀ, ਤਾਂ ਕਹਿੰਦੇ ਪਾਣੀ ਦੀ ਜਿਹੜਾ ਮੇਨਟੇਨ ਬੜੀ ਲੋੜ ਪੈਂਦੀ ਹੈ, ਕਿਉਂਕਿ ਜੇਕਰ ਆਪਾਂ ਬੂਟਾ ਲਗਾਉਂਦੇ ਹਾਂ ਤਾਂ ਪਾਣੀ ਦੀ ਜਿਹੜੀ ਆ ਸਭ ਤੋਂ ਜ਼ਰੂਰਤ ਪੈਂਦੀ ਹੈ, ਉਸ ਨੂੰ ਹੌਲੀ ਜਾ ਕੇ ਲਗਾਇਆ ਜਾਂਦਾ, ਫਿਰ ਉਸ ਤੋਂ ਬਾਅਦ ਉਹਦੀ ਦੇਖਭਾਲ ਕੀਤੀ ਜਾਂਦੀ ਹੈ।
ਜੀ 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 ਹਾਂਜੀ ਬਿਲਕੁਲ ਜੀ।
ਜਦੋਂ ਪਾਣੀ ਮਿਲੇਗਾ ਤਾਂ ਬੂਟਾ ਫੁੱਲੇਗਾ। ਤਾਂ ਕਿੰਨੇ ਕੁ ਜਿਹੜਾ ਪਾਣੀ ਦੀ ਜਿਹੜੀ ਸੇਵਾ ਉਹ ਨਿਭਾ ਰਹੇ ਲੋਕ?
ਹਾਂਜੀ, ਪਾਣੀ ਦਾ ਜੋ ਹੈਗੇ ਸਮਰਸੀਬਲ ਲੱਗਿਆ ਹੋਇਆ ਆਲਰੇਡੀ, ਬਾਕੀ ਬਾਰਿਸ਼ ਦਾ ਪਾਣੀ ਵੀ ਜੋ ਆਪਣੇ ਪੇੜ ਪੌਦਿਆਂ ਨੂੰ ਪੈਂਦਾ ਜੀ, ਪੂਰੀ ਸੰਗਤ ਦੇ ਸਹਿਯੋਗ ਨਾਲ ਤੇ ਇਹ ਪੇੜ ਪੌਦੇ ਦੀ ਸੰਭਾਲ ਕੀਤੀ ਜਾਂਦੀ ਹੈ ਜੀ।
ਤੇ ਹੁਣ ਤੁਹਾਨੂੰ ਅਸੀਂ ਇੱਕ ਝੀਲ ਦੀ ਦਿਖਾਵਾਂਗੇ ਜਿਹੜੀ ਇਸ ਜਗ੍ਹਾ ਦੇ ਉੱਪਰ ਝੀਲ ਬਣੀ ਹੋਈ ਹੈ। ਇਹ ਝੀਲ ਦੀ ਕੀ ਮਹੱਤਤਾ ਹੈ, ਕਿਸ ਕੰਮ ਲਈ ਬਣਾਈ ਗਈ ਹੈ, ਉਹ ਵੀ ਅਸੀਂ ਜਾਣਕਾਰੀ ਜਿਹੜੀ ਲਵਾਂਗੇ। ਸਿੰਘ ਸਾਹਿਬ, ਜਿਹੜੀ ਇਹ ਝੀਲ ਬਣਾਈ ਹੋਈ ਹੈ, ਸਭ ਤੋਂ ਪਹਿਲਾਂ ਜਾਣਕਾਰੀ ਦਿਓ, ਦੱਸੋ ਵੀ ਇਹ ਝੀਲ ਕਿਸ ਲਈ ਬਣਾਈ ਗਈ ਹੈ ਤੇ ਇਹਦੀ ਮਹੱਤਤਾ ਕੀ ਹੈ?
ਹਾਂਜੀ ਜੀ, ਆਪਾਂ ਗੱਲ ਕਰੀਏ ਜੀ ਕਿਸ ਲਈ ਬਣਾਈ ਗਈ ਹੈ ਜੀ, ਇਹਦੇ ਵਿੱਚ ਜਿਹੜੇ ਆਪਣੇ ਪੰਛੀ ਨੇ, ਜਿੱਦਾਂ ਆਪਾਂ ਡੇਹਰ ਡਕਸ ਵਗੈਰਾ ਨੇ, ਮੁਰਗਾਬੀਆਂ ਨੇ, ਹੋਰ ਅਨੇਕਾਂ ਤਰ੍ਹਾਂ ਦੇ ਪੰਛੀ ਨੇ, ਉਹ ਕਿਉਂਕਿ ਜਲ ਦੇ ਵਿੱਚ ਰਹਿਣ ਵਾਲੇ ਜੀਅ ਨੇ ਜੀ, ਉਹ ਇਹ ਜਲ ਦੇ ਵਿੱਚ ਰਹਿ ਕੇ ਆਨੰਦ ਲੈਂਦੇ ਨੇ।
ਹਾਂ, ਹੂੰ
ਉਹਨਾਂ ਦਾ ਜਿਹੜਾ ਜੀਵਨ ਆ ਇੱਥੇ ਡਿਪੈਂਡ ਆ ਜੀ ਉਹਨਾਂ ਦਾ।
ਹੂੰ
ਤੇ ਸੋ ਇਹ ਜਿੰਨੇ ਆਪਾਂ ਇਹਨਾਂ ਵਿੱਚ ਪੰਛੀ ਦੇਖ ਰਹੇ ਹਾਂ, ਤਕਰੀਬਨ ਅੱਠ ਤੋਂ ਦਸ ਪ੍ਰਜਾਤੀਆਂ ਦੇ ਇਹਦੇ ਵਿੱਚ ਪੰਛੀ ਨੇ, ਕੋਈ ਆਪਾਂ ਲਿਆ ਕੇ ਨਹੀਂ ਛੱਡਿਆ ਜੀ, ਆਪਣੇ ਆਪ ਹੀ ਆਏ ਨੇ।
ਹੂੰ ਤੇ ਦੂਜੀ ਗੱਲ ਕੀਤੀ ਜਾਵੇ ਆਹ ਬੇਰ ਦੀ, ਕਿਉਂਕਿ ਗੁਰੂ ਸਾਹਿਬ ਦੇ ਆਪਾਂ ਲਗਾਤਾਰ ਜਿਹੜਾ ਦਰਖਤ ਦੇ ਦਿਖਾ ਦ੍ਰਿਸ਼ ਦਿਖਾਏ ਨੇ, ਪੇੜ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਜੀ ਜੀ
ਆਹ ਬੇਰ, ਕਹਿੰਦੇ ਬੇਰ ਬੇਰੀਆਂ ਦੇ, ਕਹਿੰਦੇ ਜਦੋਂ ਬੇਰ ਵੀ ਆਉਂਦੇ ਤਾਂ ਮਿੱਠੇ ਬੇਰ ਵੀ ਛਕੇ ਜਾਂਦੇ ਨੇ, ਗੁਰੂ ਸਾਹਿਬਾਨ ਵੀ ਜਿਹੜੇ ਨੇ ਉਹ ਬੇਰ ਛਕਦੇ ਹੁੰਦੇ ਸਨ।
ਜੀ ਜੀ
ਤਾਂ ਇਹਦੀ ਜਿਹੜਾ ਜ਼ਿਕਰ ਉਹ ਵੀ ਕੀਤਾ ਗਿਆ, ਤਾਂ ਇਹਦੀ ਕੀ ਮਹੱਤਤਾ ਕੀ ਹੈ ਇਹਦੀ?
ਇਹ ਇਹ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਆ ਜੀ, ਕਬੀਰ ਮਾਰੀ ਮਰੋਂ ਕੁਸੰਗ ਕੀ ਕੇਲੇ ਨਿਕਟ ਜੋ ਬੇਰ।
ਜੀ।
ਭਗਤ ਜੀ ਸਮਝਾਉਣਾ ਕਰਦੇ ਨੇ, ਮਾੜੀ ਭੈੜੀ ਬੁਰੀ ਸੰਗਤ ਦੀ ਕਹਿੰਦੇ ਮਾਰ ਇਸ ਤਰ੍ਹਾਂ ਦੀ ਹੁੰਦੀ ਆ, ਜਿੱਦਾਂ ਕੇਲੇ ਨਿਕਟ ਜੋ ਬੇਰ, ਇੱਕ ਉਦਾਹਰਨ ਦਿੱਤੀ ਆ ਰੁੱਖਾਂ ਦੀ ਸਾਨੂੰ।
ਹੂੰ ਹੂੰ
ਕਹਿੰਦੇ ਨੇ ਕੇਲੇ ਦੇ ਕੋਲੇ ਬੇਰੀ ਦਾ ਰੁੱਖ ਹੋਏ, ਚਾਹੇ ਬੇਰੀ ਦੇ ਨੇੜੇ ਕੇਲੇ ਦਾ ਰੁੱਖ ਹੋਏ, ਉਹ ਝੂਲਾ ਹੈ, ਉਹ ਚੀਰੀ ਹੈ, ਸਾਕਤ ਸੰਗ ਨਾ ਹੇਰ।
ਹੂੰ ਹੂੰ ਹੂੰ
ਭਗਤ ਜੀ ਕਹਿੰਦੇ ਉਹ ਕੇਲੇ ਦਾ ਰੁੱਖ ਹਵਾ ਦੇ ਨਾਲ ਝੂਲਦਾ ਤੇ ਉਹਦਾ ਸੰਗ ਹੁੰਦਾ ਬੇਰੀ ਦੇ ਨਾਲ, ਬੇਰੀ ਦੇ ਕੰਡਿਆਂ ਨਾਲ ਉਹਦੇ ਪੱਤੇ ਵੱਜਦੇ ਨੇ, ਕੀ ਹੋ ਜਾਂਦੇ ਨੇ, ਚੀਰ ਫਾੜ ਹੋ ਜਾਂਦੇ ਨੇ।
ਹੂੰ ਜੀ। ਹੂੰ
ਇਸੇ ਤਰ੍ਹਾਂ ਹੀ ਜਿਹੜੀ ਕੁਸੰਗਤ ਆ, ਮਾੜੀ ਭੈੜੀ ਬੁਰੀ ਸੰਗਤ ਆ, ਉਹ ਸਾਡੇ ਮਨ ਨੂੰ ਗਲਤ ਰਸਤੇ ਤੇ ਤੋਰ ਦਿੰਦੀ ਆ, ਉਹ ਉਹਨੂੰ ਇੱਕ ਕੰਡੇ ਰੂਪੀ ਆਪਣੇ ਮਨ ਨੂੰ ਪਾੜ ਦਿੰਦੀ ਆ ਉਹ।
ਹੂੰ ਬਿਲਕੁਲ। ਹੂੰ ਤੇ ਬਿਲ ਇਹ ਕਿਹੜੀ ਜਿਹੜੀ ਹਰਿਆਲੀ ਆ ਰਹੀ ਹੈ, ਇਹ ਕਿਹੜਾ ਪੇੜ ਹੈ, ਕਿਹੜਾ ਦਰਖਤ ਹੈ, ਕਿਹੜਾ ਬੂਟਾ ਹੈ ਜਿਹੜਾ ਮਹਿਕ ਖਿਲਾਰ ਰਿਹਾ?
ਤੇ ਇਹ ਭਗਤ ਜੀ ਸਾਨੂੰ ਸਮਝਾਉਣਾ ਕਰਦੇ ਗੁਰੂ। ਜੀ ਜੀ ਇਹ ਜਿਹੜੀ ਬੂਟੀ ਦੀ ਗੱਲ ਕਰਦੇ ਆ ਜੀ, ਇਹਨੂੰ ਵਡੇਲੀਆ ਕਿਹਾ ਜਾਂਦਾ।
ਜੀ।
ਇਹਨੂੰ ਪੀਲੇ ਫਲ ਫੁੱਲ ਆਉਂਦੇ ਨੇ ਜੀ, ਤੇ ਇਹਦੇ ਵਿੱਚ ਤਿਤਲੀਆਂ, ਸ਼ਹਿਦ ਵਾਲੀਆਂ ਮੱਖੀਆਂ ਤੇ ਹੋਰ ਅਨੇਕਾਂ ਤਰ੍ਹਾਂ ਦੇ ਜੀਅ ਜੰਤ ਇਹਦੇ ਤੇ ਆਨੰਦ ਲੈਂਦੇ ਨੇ ਜੀ।
ਹਾਂਜੀ। ਹੂੰ
ਤੇ ਸ਼ਾਮ ਦੇ ਸਮੇਂ ਇਹਦੇ ਵਿੱਚ ਜੋ ਜੁਗਨੂ ਆ, ਟਟਿਆਣਾ ਕਿਹਾ ਜਾਂਦਾ ਜੀ, ਉਹ ਟਿਮਟਮਾਉਂਦਾ, ਇਹਦੇ ਵਿੱਚ ਪੂਰਾ ਗਰਾਊਂਡ ਇਹ ਭਰਿਆ ਹੁੰਦਾ ਜੀ, ਤੇ ਉਹ ਆਪਣੀ ਜਿਹੜੀ ਰੇਡੀਏਸ਼ਨ ਪੈਦਾ ਕਰਦਾ ਤੇ ਇਦਾਂ ਲੱਗਦਾ ਜਿੱਦਾਂ ਕੋਈ ਕਹਿ ਲਓ ਵੀ ਲੜੀਆਂ ਲੱਗੀਆਂ ਹੁੰਦੀਆਂ, ਕੋਈ ਛੋਟੇ ਬਲਬ ਜਗਦੇ ਨੇ, ਤੇ ਪੂਰਾ ਗਰਾਊਂਡ ਆ ਜਿਹੜਾ ਪੂਰਾ ਇਹ ਟਿਮਟਮਾਉਂਦਾ ਜੀ ਸ਼ਾਮ ਨੂੰ।
ਹੂੰ ਜਾਣੀ ਕਿ ਤਿਤਲੀਆਂ ਵੀ ਜਿਹੜੀਆਂ ਨੇ ਆਪਣੀ ਮਹਿਕ ਖਿਲਾਰਦੀਆਂ ਨੇ, ਜਿਹੜੀ ਸੰਗਤ ਆ ਉਹਦੀ ਮਹਿਕ ਆ ਉਹ ਉਰੇ ਆ ਕੇ ਲੈਂਦੀ ਹੈ। ਸੋ ਬਿਲਕੁਲ ਜਿਹੜਾ ਇੱਥੇ Sri Guru Granth Sahib Bagh ਬਣਾਇਆ ਗਿਆ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਜਿਹੜੀ ਸੰਗਤ ਆ ਉਹ ਨਤਮਸਤਕ ਹੋਣ ਵਾਸਤੇ ਇਸ ਧਾਰਮਿਕ ਸਥਾਨ ਤੇ ਵੀ ਆਉਂਦੀ ਹੈ ਤੇ ਨਾਲ ਹੀ ਜਿਹੜਾ ਬਾਗ ਦੇ ਵੀ ਦਰਸ਼ਨ ਕਰਦੀ ਹੈ। ਸੋ ਇਸ ਬਾਗ ਦੀ ਪ੍ਰਬੰਧਕ ਕਮੇਟੀ ਵੀ ਸਾਡੇ ਵਿੱਚ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਜਿਹੜਾ ਇਸ ਬਾਗ ਨੂੰ ਮੇਨਟੇਨ ਦੇ ਕਰਨ ਦੇ ਲਈ ਜਿਹੜੀ ਸੰਸਥਾ ਬਣਾਈ ਗਈ ਆ, ਕਿੰਨੇ ਕੁ ਮੈਂਬਰ ਨੇ, ਕਿਸ ਤਰ੍ਹਾਂ ਜਿਹੜੀ ਸੇਵਾ ਦੇ ਕਾਰ ਚੱਲਦੇ ਨੇ ਉਹ?
ਹਾਂਜੀ, ਮੇਰੇ ਵੱਲੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਤਿ ਸ਼੍ਰੀ ਅਕਾਲ।
ਹੂੰ
ਇੱਥੇ ਪਹੁੰਚੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਇੱਕ ਕਮੇਟੀ ਬਣਾਈ ਹੈ, ਇਹਦੇ ਵਿੱਚ ਸਾਡੇ ਵਿੱਚ ਨੌ ਮੈਂਬਰ ਆ ਜੀ, ਜਿਹਦੇ ਵਿੱਚ ਸਾਡੇ ਪ੍ਰੈਜ਼ੀਡੈਂਟ ਨੇ ਸਰਦਾਰ ਪਰਮਜੀਤ ਸਿੰਘ ਬਰਾੜ, ਚੀਫ ਰਿਟਾਇਰ ਨੇ ਐਗਰੀਕਲਚਰ ਡਿਪਾਰਟਮੈਂਟ ਚੋਂ, ਡਾਕਟਰ ਪ੍ਰੀਤਮ ਸਿੰਘ ਜੀ, ਨਵਦੀਪ ਸਿੰਘ ਜੀ ਐਂਡ ਸੁਖਵਿੰਦਰ ਸਿੰਘ ਕੈਸ਼ੀਅਰ ਹੈ ਜੀ ਆਪਣੇ, ਅਤੇ ਇੱਕ ਦੋ ਜਿਵੇਂ ਮਨਦੀਪ ਕੁਮਾਰ ਜੀ ਨੇ, ਧਰਮਾਤਮਾ ਸਿੰਘ ਜੀ ਕਿਸਾਨ ਯੂਨੀਅਨ ਦੇ ਆਗੂ ਨੇ, ਕੁਛ ਹੋਰ ਨੌ ਮੈਂਬਰ ਕੁੱਲ ਆਪਣੇ ਇਸ ਕਮੇਟੀ ਵਿੱਚ ਆ ਜੋ ਇਸ ਦੀ ਮੇਨਟੇਨੈਂਸ ਕਰ ਰਹੇ ਆ।
ਜੀ। ਜੀ। ਹੂੰ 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 ਸਰਕਾਰੀ ਜਗ੍ਹਾ ਦੇ ਉੱਪਰ ਜਿਹੜਾ ਤੁਸੀਂ ਉਹਨੂੰ ਮੇਨਟੇਨ ਕੀਤਾ, ਸਰਕਾਰ ਦਾ ਵੀ ਕਿੱਦਾਂ ਦਾ ਸਹਿਯੋਗ ਰਹਿੰਦਾ ਕਿ ਸਰਕਾਰ ਦੇ ਨੁਮਾਇੰਦੇ ਆ ਕੇ ਜਾਂ ਫਿਰ ਇਸ ਡਿਪਾਰਟਮੈਂਟ ਦੇ ਜਿਹੜਾ ਬਾਗਬਾਨੀ ਵਿਭਾਗ ਦੇ ਡਿਪਾਰਟਮੈਂਟ ਆ ਕੇ ਉਹ ਦੇਖਦੇ ਨੇ ਉਰੇ ਵੀ ਹਾਂ ਵੀ ਆਹ ਬਾਗ ਵਧੀਆ ਬਣਿਆ ਹੋਇਆ, ਇੱਕ ਇਤਿਹਾਸਿਕ ਬਾਗ ਹੈ, ਵੀ ਤੁਸੀਂ ਉਹ ਜਾ ਕੇ ਦੇਖੋ ਅਤੇ ਲੋਕਾਂ ਨੂੰ ਜਿਹੜਾ ਸੁਚੇਤ ਕਰਨ ਉਹ?
ਜੀ। ਹਾਂਜੀ, ਸਮੇਂ-ਸਮੇਂ ਤੇ ਕੁਛ ਆ ਰਹੇ ਆ ਨੁਮਾਇੰਦੇ ਜਿਹੜੇ ਸਾਨੂੰ ਗਾਈਡ ਵੀ ਕਰ ਰਹੇ ਆ, ਜਿਵੇਂ ਆਹ ਬੂਟਾ ਮੰਨ ਲਓ ਕੋਈ ਖਰਾਬ ਹੋ ਗਿਆ, ਉਹਨੂੰ ਕਿਵੇਂ ਆਪਾਂ ਅੱਗੇ ਤੋਰਨਾ, ਪ੍ਰੋਡਕਸ਼ਨ ਉਹਦੀ ਕਿਵੇਂ ਹੋਣੀ ਆ, ਕਿਹੜੀ ਨੂੰ ਦਵਾਈ ਪੈਣੀ ਜਾਂ ਕੁਛ ਹੋਰ।
ਹੂੰ
ਵੈਸੇ ਤਾਂ ਸਭ ਕੁਛ ਔਰਗੈਨਿਕ ਆ, ਕੋਈ ਕੈਮੀਕਲ ਨਹੀਂ ਯੂਜ਼ ਕੀਤਾ ਜਾਂਦਾ, ਸਭ ਕੁਛ ਕੁਦਰਤੀ ਰੂਪ ਵਿੱਚ ਤਿਆਰ ਕੀਤਾ ਜਾਂਦਾ।
ਹੂੰ
ਕੋਈ ਵੀ ਰੁੱਖ ਆ ਕੋਈ ਕੱਟਣਾ ਨਹੀਂ, ਆਪਾਂ ਹਰੇਕ ਚੀਜ਼ ਨੂੰ ਆਪਣੇ ਆਪ ਕੁਦਰਤ ਨਾਲ ਢਲ ਜਾਣਾ ਨੇ।
ਹੂੰ ਹੂੰ
ਜਿਵੇਂ ਆਪਾਂ ਤੁਰਦੇ ਹਾਂ, ਆਪਾਂ ਰਸਤੇ ਪਾਥ ਬਣੇ ਹੋਏ ਆ, ਉਹਨਾਂ ਉੱਪਰ ਚੱਲਣਾ ਆਪਾਂ, ਉਹਦੇ ਉੱਪਰ ਵੀ ਕੋਸ਼ਿਸ਼ ਇਹ ਹੁੰਦੀ ਕੋਈ ਬੂਟਾ ਨਾ ਕੱਟਿਆ ਜਾਵੇ।
ਹੂੰ ਹੂੰ
ਜੇ ਆਪਾਂ ਕੋਈ ਬੂਟਾ ਕੱਟਣਾ ਵੀ ਉਹ ਵੀ ਚਲੋ ਜੇ ਆਪਣੀ ਅੱਖ 'ਚ ਲੱਗ ਰਿਹਾ ਜਾਂ ਆਪਾਂ ਲੰਘਣ 'ਚ ਪਰੇਸ਼ਾਨੀ ਹੋ ਰਹੀ ਉਹ ਕੱਟਣਾ ਆਪਾਂ, ਅਦਰਵਾਈਜ਼ ਇਹਦੀ ਹਰੇਕ ਚੀਜ਼ ਉਹ ਵੀ ਆ ਔਰਗੈਨਿਕ ਆ।
ਅਤੇ ਹੋਰ ਹੁਣ ਅੱਗੇ ਕੀ ਪ੍ਰੋਜੈਕਟ ਚੱਲ ਰਿਹਾ? ਉਹ ਬਾਗ ਤਾਂ ਤਿਆਰ ਹੋ ਗਿਆ, ਕਿ ਅੱਗੇ ਕਮੇਟੀ ਵੱਲੋਂ ਕੋਈ ਪਲਾਨ ਤਿਆਰ ਕੀਤਾ ਗਿਆ ਵੀ ਅੱਗੇ ਇਸ ਨੂੰ ਕਿਸ ਤਰ੍ਹਾਂ ਵਧਾਉਣਾ, ਅੱਗੇ ਕਿਵੇਂ ਮੇਨਟੇਨ ਕਰਨਾ, ਜਾਂ ਫਿਰ ਅੱਗੇ ਦਾ ਕੀ ਪਲਾਨ ਆ, ਹੋਰ ਅੱਗੇ ਉਸ ਨੂੰ ਕਿਸ ਤਰ੍ਹਾਂ ਲੈ ਕੇ ਜਾਣਾ ਤਾਂ ਜੋ ਹੋਰ ਆ ਕੇ ਲੋਕ ਜਿਹੜੀ ਸੰਗਤ ਉਹ ਦੇਖਣ?
ਹਾਂਜੀ, ਫਿਲਹਾਲ ਤਾਂ ਸਾਡੀ ਪਲੈਨਿੰਗ ਇਹ ਵੀ ਜੋ ਬੂਟੇ ਡੈੱਡ ਹੋ ਚੁੱਕੇ, ਮਰ ਚੁੱਕੇ ਆ, ਜਿਵੇਂ ਤੁਹਾਨੂੰ ਸਿੰਘ ਸਾਹਿਬ ਨੇ ਦੱਸਿਆ ਹੋਇਆ ਪਹਿਲਾਂ ਕਾਫੀ ਬੂਟੇ ਮਰ ਚੁੱਕੇ ਆ ਡਿਊ ਟੂ ਐਨਵਾਇਰਮੈਂਟ, ਉਹਨੂੰ ਅਸੀਂ ਕਿਸੇ ਤਰੀਕੇ ਨਾਲ ਡਿਵੈਲਪ ਕਰਨਾ, ਕੋਈ ਸਾਇੰਟਿਸਟ ਬੁਲਾਉਣੇ ਆ ਜਾਂ ਜੋ ਵੀ ਆਪਾਂ ਇਹਦੇ ਮਾਹਰ ਬੁਲਾਉਣੇ ਉਹਨੂੰ ਬੁਲਾਵਾਂਗੇ, ਉਹਨੂੰ ਪੁੱਛਾਂਗੇ ਵੀ ਕਿ ਕਿਵੇਂ ਆਪਾਂ ਇਹਨੂੰ ਪ੍ਰੋਡਕਸ਼ਨ ਕਰੀਏ, ਆਪਣੇ ਬੂਟੇ ਪੂਰੇ ਪ੍ਰੋਪਰ ਵੇ ਨਾਲ ਆਪਣਾ ਪ੍ਰੋਡਕਸ਼ਨ ਕਰ ਸਕਣ।
ਹਾਂ, ਠੀਕ ਹੈ। ਜਾਂਦੇ ਜਾਂਦੇ ਵਾਰੀ ਖਾਸ ਤੌਰ 'ਤੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਇੱਕ ਇੰਨਾ ਵੱਡਾ ਜਿਹੜਾ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਕਾਰਜ ਕਰ ਰਹੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬੜੀ ਵੱਡੀ ਲੋੜ ਹੈ, ਕਿਉਂਕਿ ਘਰ ਘਰ ਦੇ ਵਿੱਚ ਮੋਟਰਸਾਈਕਲ ਹੋ ਗਏ, ਗੱਡੀਆਂ ਹੋ ਗਈਆਂ, ਪ੍ਰਦੂਸ਼ਣ ਇੰਨਾ ਵੱਧ ਗਿਆ, ਕਿਉਂਕਿ ਪਾਣੀ ਦਾ ਲੈਵਲ ਵੀ ਥੱਲੇ ਜਾ ਰਿਹਾ, ਘਰ ਦੇ ਵਿੱਚ ਕੋਈ ਬੂਟਾ ਨਹੀਂ ਲਗਾ ਰਿਹਾ, ਕਿਉਂਕਿ ਸਾਨੂੰ ਅਜਿਹੇ ਕਾਰਜ ਕਰਨੇ ਚਾਹੀਦੇ ਨੇ ਕਿ ਵਾਕਈ ਜਿਹੜਾ ਸਾਨੂੰ ਛਾਂ ਵੀ ਦੇਣ, ਫਲ ਵੀ ਦੇਣ, ਆਕਸੀਜਨ ਵੀ ਦੇਣ।
ਜੀ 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 ਅਸੀਂ ਤਾਂ ਆਪ ਇਹੀ ਸਹਿਯੋਗ ਸੰਗਤਾਂ ਦਾ ਸਹਿਯੋਗ ਮੰਗਦੇ ਵੀ ਸਾਨੂੰ ਸਹਿਯੋਗ ਦਿਓ, ਕਿਸ ਤਰੀਕੇ ਨਾਲ ਆਪਾਂ ਇਹਨਾਂ ਦੀ ਪਲਾਂਟੇਸ਼ਨ ਹੋਰ ਵੀ ਕਰੀਏ। ਵੀ ਤੁਹਾਨੂੰ ਵੀ ਇਹੀ ਅਸੀਂ ਬੇਨਤੀ ਕਰਦੇ ਵੀ ਆਪਣੇ ਘਰ ਜ਼ਰੂਰ ਇੱਕ ਦੋ ਰੁੱਖ ਲਗਾਓ, ਜਿਵੇਂ ਨਿੰਮ ਆ, ਤੂਤ ਆ, ਜਾਮਣ ਆ, ਜੋ ਸਾਨੂੰ ਆਪਾਂ ਨੂੰ ਛਾਂ ਵੀ ਦਿੰਦੇ ਆ ਅਤੇ ਇਨਵਾਇਰਮੈਂਟ ਕਲੀਨ ਵੀ ਕਰਦੇ ਆ।
ਸੋ ਅਸੀਂ ਅੱਜ ਗੁਰਦੁਆਰਾ ਗੁਰੂਸਰ ਸਾਹਿਬ ਦੇ ਦਰਸ਼ਨ ਕੀਤੇ ਤੇ ਨਾਲ ਹੀ Sri Guru Granth Sahib Bagh ਦੇ ਵੀ ਦਰਸ਼ਨ ਕੀਤੇ, ਜਿੱਥੇ ਕਿ ਛੇ ਹਜ਼ਾਰ ਦੇ ਕਰੀਬ ਜਿਹੜਾ ਉਹ ਬੂਟਾ ਲੱਗਿਆ ਹੋਇਆ, ਯਾਨੀ ਕਿ ਦਰਖਤ ਲੱਗਿਆ ਹੋਇਆ, ਜੋ ਕਿ ਠੰਡੀਆਂ ਹਵਾਵਾਂ ਦੇ ਰਿਹਾ, ਠੰਡੀਆਂ ਛਾਵਾਂ ਦੇ ਰਿਹਾ ਤੇ ਨਾਲ ਹੀ ਜਿਹੜਾ ਫਲ ਵੀ ਦੇ ਰਿਹਾ। ਸੋ ਉਮੀਦ ਕਰਦੇ ਹਾਂ ਇਸ ਐਪੀਸੋਡ ਨੂੰ ਦੇਖ ਕੇ ਤੁਸੀਂ ਵੀ ਜਿਹੜਾ ਘਰ ਦੇ ਵਿੱਚ ਇੱਕ ਬੂਟਾ ਲਗਾਓਗੇ ਤਾਂ ਜੋ ਜਿਹੜਾ ਵਾਤਾਵਰਨ ਨੂੰ ਸ਼ੁੱਧ ਰੱਖੋਗੇ, ਪ੍ਰਦੂਸ਼ਣ ਨੂੰ ਮੁਕਤ ਕਰੋਗੇ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।